ਮੋਟਰਸਾਈਕਲ ਤਾਂ ਉਸੇ ਦਾ ਲੱਗਦਾ, ਦੁੱਧ ਪਾਉਣ ਆਉਂਦਾ ਹੁੰਦਾ ਕਹਿੰਦਾ। ਆਪ ਕਿੱਧਰ ਗਿਆ? ਕਿਤੇ ਕੱਲ੍ਹ ਵਾਲੀ ਗੱਲ ਦਾ ਗੁੱਸਾ ਤਾਂ ਨਹੀਂ ਮੰਨ ਗਿਆ ਵੀ ਮੈਂ ਕਹਤਾ ਸੀ ਇੱਥੇ ਹੀ ਖੜਾ ਹੁੰਨਾ ਜਦੋਂ ਵੀ ਮੈਂ ਆਉਂਦੀ ਆ। ਮੈਨੂੰ ਲੱਗਦਾ ਪੱਕਾ ਗੁੱਸਾ ਹੀ ਮੰਨ ਗਿਆ, ਤਾਂ ਕਰਕੇ ਅੱਜ ਨਾ ਹੈ ਨਹੀਂ ਇੱਥੇ ਉਹ। ਚਲੋ ਵਧੀਆ ਹੀ ਹੋਇਆ ਹੈ ਨਹੀਂ ਗਾ ਇੱਥੇ, ਨਹੀਂ ਮੇਰੇ ਰੋਜ਼ ਮੱਥੇ ਲੱਗਦਾ ਸੀਗਾ। ਪਰ ਮੈਨੂੰ ਕਿਉਂ ਫੀਲ ਹੋ ਰਿਹਾ ਵੀ ਇੱਥੇ ਹੈ ਨਹੀਂ ਅੱਜ। ਪਰ ਉਹ ਨਾ ਪਹਿਲਾ ਇਨਸਾਨ ਆ ਜਿਹਨੇ ਮੇਰਾ ਦੁੱਖ ਸਮਝਿਆ, ਮੇਰਾ ਚਿਹਰਾ ਦੇਖ ਕੇ ਦੱਸਤਾ ਵੀ ਮੈਂ ਕਿੰਨੀ ਦੁਖੀ ਆ। ਕਿੰਨਾ ਚੰਗਾ ਇਨਸਾਨ ਆ ਵਿਚਾਰਾ।
ਮੈਨੂੰ ਲੱਭਦੇ ਸੀ ਨਾ ਤੁਸੀਂ?
ਨਾ ਨਾ, ਤੁਹਾਨੂੰ ਕੌਣ ਲੱਭਦਾ ਸੀ?
ਨਹੀਂ, ਤੁਹਾਡਾ ਮੂੰਹ ਦੱਸ ਰਿਹਾ ਕਿ ਕੱਲਾ ਮੋਟਰਸਾਈਕਲ ਦੇਖ ਕੇ ਘਬਰਾਹਟ ਹੋ ਗਈ ਸੀ ਵੀ ਮੈਂ ਆਇਆ ਨਹੀਂ।
ਨਾ ਨਾ, ਤੁਸੀਂ ਗਲਤ ਸਮਝੀ ਜਾਂਦੇ ਹੋ, ਮੈਂ ਤਾਂ ਵੈਸੇ ਹੀ ਖੜ ਗਈ ਸੀਗੀ।
ਮਨ ਹੀ ਮਨ 'ਚ ਮੇਰੀਆਂ ਗੱਲਾਂ ਕਰਦੇ ਸੀ ਨਾ ਵੀ ਚੰਗਾ ਮੁੰਡਾ।
ਨਾ ਨਾ, ਮੈਂ ਕਦੋਂ ਕਰਦੀ ਸੀ?
ਹਾਏ ਓ ਰੱਬਾ, ਯਾਰ ਮੁੱਕਰਨ ਦੀ ਕੀ ਗੱਲ ਹੈ? ਹੈਂ?
ਮੁੱਕਰਦਾ ਕੌਣ ਆ ਭਲਾ, ਮੈਂ ਜਦੋਂ ਕੀਤੀਆਂ ਹੀ ਨਹੀਂ ਹੈਗੀਆਂ।
ਮੈਂ ਨਾ ਤੁਹਾਡੇ ਬਾਰੇ ਸਾਰਾ ਕੁਝ ਪਤਾ ਕੀਤਾ।
ਕੀ ਪਤਾ ਕੀਤਾ ਮੇਰੇ ਬਾਰੇ?
ਅ, ਦੋ ਮਿੰਟ ਬੈਠ ਕੇ ਗੱਲ ਸੁਣੋਗੇ ਮੇਰੀ? ਦੋ ਮਿੰਟ ਬਸ।
ਨਹੀਂ ਬੈਠਣਾ ਹੈਗਾ। ਤੁਹਾਨੂੰ ਐ ਪਤਾ ਮੇਰਾ ਪਿੰਡ ਆ ਇਹ, ਤੇ ਮੈਂ ਤੁਹਾਡੇ ਕੋਲ ਬੈਠੀ ਸੋਹਣੀ ਲੱਗੂੰਗੀ ਭਲਾ?
ਕਮਲੀਏ ਖੜਤਾ ਸੀ, ਉਰੇ ਆ ਗੱਲ ਸੁਣ, ਮੇਰੀ ਗੱਲ ਸੁਣ।
ਛੇ- ਛੇਤੀ ਛੇਤੀ ਦੱਸ, ਕਿਤੇ ਕੋਈ ਦੇਖ ਨਾ ਲਵੇ ਮੈਨੂੰ।
ਓਏ ਕਿਹਨੇ ਦੇਖਣਾ ਇੱਥੇ? ਮੇਰੀ ਗੱਲ ਸੁਣ, ਮੈਂ ਤੇਰੇ ਬਾਰੇ ਸਾਰਾ ਕੁਝ ਪਤਾ ਕੀਤਾ। ਮੈਨੂੰ ਪਤਾ ਲੱਗਿਆ ਕਿ ਤੇਰੇ ਘਰੇ ਤੇਰੇ ਨਾਲ ਬਹੁਤ ਮਾੜਾ ਸਲੂਕ ਕਰਦੇ ਨੇ ਤੇ
ਤੁਸੀਂ ਕਿੱਥੋਂ ਪਤਾ ਕਰ ਲਿਆ?
ਯਾਰ ਕਮਾਲ ਆ, ਇਸ ਪਿੰਡ 'ਚ ਮੇਰੇ ਬਥੇਰੇ ਜਾਣਕਾਰ ਨੇ, ਮੈਨੂੰ ਤਾਂ ਪਤਾ ਕੀਤਾ ਤੇ ਉਹ ਕਹਿੰਦੇ
ਨਾ ਫਿਰ ਤੁਸੀਂ ਕਿਉਂ ਪਤਾ ਕੀਤਾ ਮੇਰੇ ਬਾਰੇ? ਕੀ ਚਾਹੁੰਦੇ ਹੋ ਤੁਸੀਂ?
ਯਾਰ ਚਾਹੁਣਾ ਕੀ ਆ ਮੈਂ, ਮੈਨੂੰ ਖੁੱਲ੍ਹ ਕੇ ਦੱਸ ਵੀ ਤੇਰੇ ਨਾਲ ਇਹੋ ਜਿਹਾ ਕਿਉਂ ਕਰਦੇ ਨੇ ਉਹ, ਕੀ ਕੁਛ ਹੁੰਦਾ ਤੇਰੇ ਨਾਲ?
ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਕਿਸੇ ਨੇ ਗਲਤ ਦੱਸਤਾ।
ਦੇਖੋ ਜੀ, ਜਿਹੜਾ ਬੰਦਾ ਪਹਿਲੇ ਦਿਨ ਤੁਹਾਡਾ ਚਿਹਰਾ ਪੜ੍ਹ ਕੇ ਹੀ ਦੱਸ ਸਕਦਾ ਵੀ ਤੁਹਾਡੇ ਮਨ 'ਚ ਕੋਈ ਗੱਲ ਹੈ, ਤੇ ਜਦੋਂ ਉਹਨੂੰ ਤੁਹਾਡੇ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਤੁਹਾਨੂੰ ਲੱਗਦਾ ਵੀ ਹੁਣ ਉਹ ਬਿਨਾਂ ਗੱਲ ਪੁੱਛੇ ਤੁਹਾਥੋਂ ਵਗ ਜੂਗਾ ਇੱਥੋਂ? ਦੱਸੋ ਖੁੱਲ੍ਹ ਕੇ ਕੀ ਗੱਲ ਹੈ?
ਚਲੋ ਤੁਸੀਂ ਹੁਣ ਪੁੱਛ ਹੀ ਲਿਆ, ਮੈਂ ਵੀ ਦੱਸ ਹੀ ਦਿੰਨੀ ਆ, ਕਿੰਨਾ ਕੁ ਟਾਈਮ ਲੁਕੋ ਰੱਖੂੰਗੀ।
ਮੇਰੀ ਮਾਂ ਨਾ ਮੇਰੇ ਨਾਲ ਮਤਰੇਆਂ ਵਰਗਾ ਸਲੂਕ ਕਰਦੀ ਆ, ਨਾਲੇ ਮੈਂ ਉਹਦੀ ਸਕੀ ਧੀ ਆ, ਫੇਰ ਵੀ ਉਹ ਮੈਨੂੰ ਨਾ ਪਸੰਦ ਨਹੀਂ ਕਰਦੇ ਹੈਗੇ। ਇੱਕ ਮੇਰਾ ਭਾਈ ਆ ਤੇ ਇੱਕ ਮੇਰੀ ਭੈਣ ਆ, ਤੇ ਕੋਈ ਵੀ ਮੈਨੂੰ ਪਸੰਦ ਨਹੀਂ ਕਰਦਾ ਹੈਗਾ। ਤੇ ਮੇਰਾ ਨਾ ਕਾਲਾ ਰੰਗ ਹੈ ਤਾਂ ਕਰਕੇ। ਬਾਲੀਆਂ ਸੋਹਣੀਆਂ ਲੱਗਦੀਆਂ ਨੇ ਬਾਲੀਆਂ, ਇੱਕ ਵਾਰੀ ਮੈਂ ਪਾ ਕੇ ਦੇਖ ਲਾਂ।
ਤੇਰਾ ਧਿਆਨ ਮੇਰੇ 'ਚ ਹੀ ਰਹਿੰਦਾ ਚੌਵੀ ਘੰਟੇ। ਮੈਂ ਪਾ ਕੇ ਵੇਖ ਲਾਂ।
ਨਾ ਨਾ, ਸੋਹਣੀਆਂ ਬਾਲੀਆਂ ਲੱਗਦੀਆਂ ਸੀਗੀਆਂ।
ਲੱਗਣਗੀਆਂ ਸੋਹਣੇ ਬੰਦੇ ਤੇ ਸੋਹਣੀ ਲੱਗਣਗੀਆਂ। ਨਾਲੇ ਤੂੰ ਕਹੀ ਨਹੀਂ ਮੈਂ ਪਾ ਕੇ ਦੇਖ ਲਾਂ। ਤੂੰ ਆਪਣੀ ਬੁੱਥੀ ਵੇਖੀ ਆ? ਆਹ ਦੇਖ ਲੈ, ਸੋਨਾ ਹੈਗਾ ਇਹ, ਤੇਰੇ ਬੁੱਥੜ ਤੇ ਸੋਹਣਾ ਲੱਗੂਗਾ ਇਹ? ਮੈਂ ਪਾ ਕੇ ਦੇਖ ਲਾਂ।
ਮੈਨੂੰ ਵੀ ਸ਼ੌਂਕ ਹੈ ਬਾਲੀਆਂ ਪਾਉਣ ਦਾ, ਇੱਕ ਵਾਰੀ ਪਾ ਕੇ ਦੇਖ ਲੈਂਦੀ ਬਸ।
ਸ਼ੌਕ ਵੀ ਨਾ ਬੰਦੇ ਨੂੰ ਆਪਦੀ ਸ਼ਕਲ ਦੇਖ ਕੇ ਪਾਲਣੇ ਚਾਹੀਦੇ ਨੇ।
ਹੋਰ
ਮਾਂ ਫਿਰ ਮੇਰੇ ਮੈਂ ਕਿੱਥੇ ਜਾਵਾਂ? ਮੇਰੀ ਫੀਸ ਵਾਸਤੇ ਵੀ ਪੈਸੇ ਨਹੀਂ ਸੀਗੇ ਤੁਹਾਡੇ ਕੋਲ।
ਹੂੰ, ਤੂੰ ਘਰੇ ਰਹੇ, ਹੋਰ ਕਿੱਥੇ ਜਾਣਾ?
ਇਹਨੇ ਹਮੇਸ਼ਾ ਵੀਰੇ ਵਿੱਚ ਟੰਗ ਅੜਾਉਣੀ ਹੁੰਦੀ ਹੈਗੀ।
ਮੈਨੂੰ ਪਹਿਲਾਂ ਹੀ ਪਤਾ ਸੀ, ਮੈਨੂੰ ਪਹਿਲਾਂ ਹੀ ਪਤਾ।
ਹੁਣ ਇਹ ਦੰਦਾ ਧਰ ਕੇ ਬਹਿ ਗਈ ਨਾ, ਅਹੀ ਜੀ ਤੇਰੀ ਹੁਣ ਉਹ ਟੂਰ ਲੱਗੂਗਾ।
ਕਿਉਂ ਮੇਰਾ ਕੀ ਜੀ ਨਹੀਂ ਕਰਦਾ ਹੈਗਾ ਪ੍ਰੀਤ ਕਿਤੇ ਜਾਣ ਨੂੰ ਜਾਂ ਐਡਮਿਸ਼ਨ ਕਰਵਾਉਣ ਨੂੰ?
ਹੋਰ ਜਦੋਂ ਘਰੋਂ ਕਲੇਸ਼ ਪੈ ਜੇ।
ਤੇਰੇ ਤਾਂ ਬਹੁਤ ਜੀ ਕਰਦਾ ਹੋਊਗਾ ਐਡਮਿਸ਼ਨ ਕਰਵਾਉਣ ਨੂੰ, ਤਾਂ ਪੰਜਾਬ ਪੁਲਿਸ ਭਰਤੀ ਹੋਣਾ ਨਾ, ਚੁੱਪ ਕਰਕੇ ਘਰ ਦੇ ਕੰਮ ਕਰ ਲਿਆ ਕਰ।
ਹੋਣਾ ਸੀ ਵੀਰੇ ਮੈਂ ਪੰਜਾਬ ਪੁਲਿਸ ਦੀ ਭਰਤੀ।
ਕਦੇ ਹੋਰ ਨਾ ਤੂੰ ਭਰਤੀ ਹੋ ਜੇ, ਲੱਗੀ ਐ ਭਰਤੀ ਹੋਣ ਨੂੰ।
ਬਈ ਸਾਰਾ ਦਿਨ ਹੀ ਕਰਦੀ ਹੈ ਇਹ, ਬਹੁਤ ਜੈਲਸ ਕਰਦੀ ਹੈ ਆਪਣੇ ਤੋਂ।
ਪਹਿਲਾਂ ਤੁਸੀਂ ਇਸੇ ਦੀ ਐਡਮਿਸ਼ਨ ਕਰਾ ਦਿਓ, ਤੁਸੀਂ ਤਾਂ ਰਹਿਣ ਦਿਓ, ਹਨਾ।
ਆਹੋ, ਇਸੇ ਨੂੰ ਲਾ ਦੋ ਪੜਨਾ।
ਅਸੀਂ ਇਲਜ਼ਾਮ ਲਾਉਂਦੇ, ਜੇ ਕੱਪੜੇ ਪ੍ਰੈਸ ਕਰ।
ਮਾਂ ਮੈਂ ਕਹੀ ਤਾਂ ਜਾਂਦੀ ਆ, ਮੈਨੂੰ ਚੱਕਰ ਆਈ ਜਾਂਦੇ ਨੇ ਜੇ ਮੈਂ ਡਿੱਗ ਗਈ ਫੇਰ।
ਭਾਸ਼ਣ ਦੇਈ ਜਾਂਦੀ ਇੱਥੇ ਖੜੀ।
ਇਹ ਤਾਂ ਡਿੱਗੂਗੀ।
ਕਿਧਰੇ ਨਹੀਂ ਮਰਦੀ ਤੂੰ, ਜਾ ਕੇ ਸੂਟ ਪ੍ਰੈਸ ਕਰਦੀ ਜਾ।
ਹਾਂ,
ਨਹੀਂ, ਮੇਰੀ ਵਾਲੀ ਕੱਢ।
ਹਾਂ ਪ੍ਰੀਤ, ਕਿਹੜੀਆਂ ਵਾਲੀਆਂ?
ਐਨੀ ਨਾ ਭੋਲੀ ਨਾ ਬਣ, ਹੈ ਨਹੀਂ ਐਨੀ ਭੋਲੀ ਤੂੰ। ਬਾਲੀਆਂ ਕਿਹੜੀਆਂ ਸੀ ਮੇਰੀਆਂ ਤੈਨੂੰ ਨਹੀਂ ਪਤਾ?
ਫਿਰ ਮੈਨੂੰ ਕੀ ਪਤਾ ਪ੍ਰੀਤ, ਤੂੰ ਹੀ ਧਰੀਆਂ ਹੋਣਗੀਆਂ।
ਘਰੇ ਤੂੰ ਸੀ ਸਿਰਫ ਗੱਲੀ, ਨਾ ਡੈਡੀ ਸੀ ਤੇ ਨਾ ਵੀਰਾ ਸੀਗਾ। ਤੇ ਮੇਰੀ ਅਲਮਾਰੀ ਖੁੱਲੀ ਪਈ ਸੀ, ਕੀ ਕੁਛ ਫਰੋਲਿਆ ਉਹਦੇ ਚੋਂ?
ਸੱਚੀ ਮੈਨੂੰ ਸੌਂ ਲੱਗੇ ਪ੍ਰੀਤ, ਪ੍ਰੀਤ ਮੈਨੂੰ ਸੌਂ ਲੱਗੇ।
ਦੇ ਮੇਰੀਆਂ ਬਾਲੀਆਂ ਕਿੱਥੇ ਨੇ?
ਕੀ ਹੋ ਗਿਆ ਪੁੱਤ?
ਮਾਂ ਮੇਰੀ ਵਾਲੀਆਂ ਨਹੀਂ ਹੈਗੀਆਂ ਅਲਮਾਰੀ 'ਚ, ਤੇ ਅਲਮਾਰੀ ਮੇਰੀ ਖੁੱਲੀ ਪਈ ਸੀ।
ਤੈਨੂੰ ਆਖਿਆ ਸਾਂਭ ਕੇ ਰੱਖ ਲਈ, ਇਹ ਚੋਰ ਨਹੀਂ ਆ।
ਮਾਂ
ਮੈਂ ਤਾਂ ਸਾਂਭ ਕੇ ਰੱਖੀਆਂ ਸੀ, ਮੈਨੂੰ ਕੀ ਪਤਾ ਸਵੇਰੇ ਨਿਗਾਹ ਟਿਕਾਈ ਬੈਠੀ ਸੀ ਵੀ ਚੱਕ ਲੂਗੀ।
ਦੱਸ ਨੀ ਕਿੱਥੇ, ਦੱਸ ਕਿੱਥੇ, ਦੱਸ ਕਿੱਥੇ,
ਮਾਂ ਮੈਨੂੰ ਸੌਂ ਲੱਗੇ ਸੱਚੀ ਕਹਿੰਦੇ ਮੈਂ ਨੀ ਚੱਕੀ ਹੈਗੀਆਂ
ਦੱਸ
ਦੱਸ ਕਿੱਥੇ, ਦੱਸ ਕਿੱਥੇ?
ਵਾਲੀਆਂ।
ਮੈਂ ਤੈਨੂੰ ਦੱਸਤਾ, ਇਹ ਨਾ ਹੋਵੇ ਤੇਰਾ ਗਲ ਘੋਟਣਾ ਪਵੇ। ਬਾਲੀਆਂ ਦੱਸ।
ਮੈਨੂੰ ਨੀ ਪਤਾ, ਮੇਰੀਆਂ ਬਾਲੀਆਂ ਦਬਾ ਮਾਂ, ਮੈਨੂੰ ਨਹੀਂ ਪਤਾ।
ਮੇਰੀ ਗੱਲ ਤਾਂ ਸੁਣ ਲੈ ਪ੍ਰੀਤ, ਬਾਬਲੂ ਆਇਆ ਸੀਗਾ, ਮੈਨੂੰ ਨਹੀਂ ਪਤਾ ਹੈਗਾ, ਅੰਦਰ ਗਿਆ ਸੀਗਾ ਫਿਰ।
ਬਬਲੂ ਚੋਰ ਹੈ। ਅੱਛਾ, ਤੇਰਾ ਮਤਲਬ ਵੀ ਮੇਰਾ ਭਰਾ ਬਾਲੀਆਂ ਚੱਕ ਕੇ ਲੈ। ਨਾਲ ਤਾਂ ਤੂੰ ਬਾਲੀਆਂ ਚੱਕੀਆਂ ਨੇ ਤੇ ਉੱਪਰੋਂ ਉੱਪਰੋਂ ਬਾਪੂ ਵੀ ਤੇਰਾ ਪੱਖੇ ਪੂਰੀ ਜਾਂਦਾ।
ਬਾਪੂ ਸੱਚ ਦਾ ਪੱਖ ਪੂਰਦਾ ਹੈ, ਜਿਹੜੀਆਂ ਕਿ ਬਾਲੀਆਂ ਮੈਂ ਚੱਕੀਆਂ ਨਹੀਂ ਹੈਗੀਆਂ।
ਬਾਪੂ ਨੂੰ ਅਸਲ ਸੱਚ ਨਹੀਂ ਨਾ ਪਤਾ ਵੀ ਅਸਲ ਸੱਚ ਹੈ ਕੀ ਹੈ।
ਅੱਛਾ, ਇਹਦਾ ਮਤਲਬ ਸੱਚੀ ਤੂੰ ਹੀ ਆ, ਬਾਕੀ ਤਾਂ ਸਾਰੇ ਝੂਠੇ ਨੇ ਉਰੇ, ਹਨਾ?
ਜਿਹੜੀ ਗੱਲ ਸੱਚ ਹੈ ਪ੍ਰੀਤ ਉਹੀ ਸੱਚ ਹੈਗੀ। ਹੁਣ ਮੈਂ ਜਦੋਂ ਬਾਲੀਆਂ ਚੱਕੀ ਨਹੀਂ ਹੈਗੀਆਂ, ਮੈਂ ਤੁਹਾਨੂੰ ਕਿੱਥੋਂ ਲਿਆ ਕੇ ਦੇ ਦਾਂ?
ਨਾ ਕੀ ਸੱਚ ਹੈ?
ਸੱਚ ਤਾਂ ਇਹੀ ਆ ਵੀ ਬਾਲੀਆਂ ਤੂੰ ਹੀ ਚੱਕੀਆਂ ਨੇ, ਹੋਰ ਕਿਸੇ ਨੇ ਨਹੀਂ ਚੱਕੀਆਂ।
ਕੀ ਕੀ ਸੱਚ?
ਬਸ ਆਹੀ ਮੇਰੀ ਜ਼ਿੰਦਗੀ ਆ। ਇੰਨਾ ਔਖਾ ਕਰਦੇ ਨੇ ਮੈਨੂੰ ਨਾ, ਇੰਨਾ ਔਖਾ ਕਰਦੇ ਨੇ। ਕਦੇ ਕਦੇ ਤਾਂ ਮੈਨੂੰ ਸੱਚੀ ਐਵੇਂ ਲੱਗਦਾ ਹੁੰਦਾ ਵੀ ਬਸ ਮਰ ਜਾ ਕੁਛ ਖਾ ਕੇ, ਮੈਂ ਰਹਿਣਾ ਹੀ ਨਹੀਂ ਹੈਗਾ। ਪਰ ਫਿਰ ਸੋਚ ਲੈਂਦੀ ਆ, ਮੇਰਾ ਬਾਪੂ ਤਾਂ ਮੈਨੂੰ ਪਿਆਰ ਕਰਦਾ। ਤੁਹਾਡਾ ਸੁਭਾਅ ਵੀ ਨਾ ਜਮਾ ਮੇਰੇ ਬਾਪੂ ਵਰਗਾ, ਉਹ ਵੀ ਮੇਰਾ ਚਿਹਰਾ ਦੇਖ ਕੇ ਸਮਝ ਲੈਂਦੇ ਨੇ ਵੀ ਮੈਂ ਦੁਖੀ ਆ। ਜਦੋਂ ਵੀ ਮੈਂ ਰੋਣ ਲੱਗ ਜਾਂਦੀ ਆ, ਮੇਰਾ ਬਾਪੂ ਨਾ ਮੇਰੇ ਕੋਲ ਭੱਜਿਆ ਆਉਂਦਾ ਹੁੰਦਾ ਉਦੋਂ।
ਗੱਲ ਪਤਾ ਕੀ ਆ, ਆਪਾਂ ਬੇਸ਼ੱਕ ਮਿਲੇ ਅਚਾਨਕ ਆ, ਦੇਖੋ ਇਹ ਵੀ ਰੱਬ ਦੀ ਕੋਈ ਰਜ਼ਾ ਹੋ ਸਕਦੀ ਆ ਹਨਾ। ਨਹੀਂ ਮੈਂ ਇਸ ਪਿੰਡ 'ਚ ਲੰਘਦਾ ਅੱਗੇ ਬਹੁਤ ਵਾਰ ਸੀ, ਪਰ ਮੈਂ ਤੁਹਾਨੂੰ ਕਦੇ ਦੇਖਿਆ ਨਹੀਂ ਸੀ। ਤੇ ਮੈਂ ਤੁਹਾਡੇ ਨਾਲ ਇਹੀ ਗੱਲ ਕਰਨੀ ਆ ਵੀ ਤੁਹਾਡੀ ਕਹਾਣੀ ਸੁਣ ਕੇ ਲੱਗਦਾ ਕਿ ਜੇ ਤੁਹਾਨੂੰ ਉੱਥੋਂ ਨਾ ਕੱਢਿਆ ਗਿਆ ਤਾਂ ਸ਼ਾਇਦ ਕੁਛ ਵੀ ਹੋ ਸਕਦਾ ਹਨਾ। ਤੇ ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਉਸ ਨਰਕ 'ਚੋਂ ਕੱਢ ਸਕਦਾ।
ਨਹੀਂ, ਕੋਈ ਵੀ ਨਹੀਂ ਮੈਨੂੰ ਨਰਕ ਚੋਂ ਕੱਢ ਸਕਦਾ ਹੈਗਾ। ਮੇਰੀ ਮਾਂ ਤਾਂ ਬਸ ਮੈਥੋਂ ਕੰਮ ਹੀ ਕਰਵਾਉਂਦੀ ਰਹਿੰਦੀ ਹੈਗੀ।
ਯਾਰ ਤੂੰ ਤੂੰ ਮੇਰਾ ਹੱਥ ਫੜ ਕੇ ਤਾਂ ਦੇਖ, ਭਰੋਸਾ ਕਰਕੇ ਤਾਂ ਦੇਖ। ਮੈਂ ਮੈਂ ਇਹੋ ਜਿਹਾ ਮੁੰਡਾ ਨਹੀਂ ਹੈਗਾ ਜਿਵੇਂ ਤੂੰ ਸੋਚ ਰਹੀ ਆ। ਮੈਂ ਕੋਈ ਟਾਈਮ ਪਾਸ ਵਾਸਤੇ ਨਹੀਂ ਕਹਿੰਦਾ ਤੈਨੂੰ, ਵਿਆਹ ਕਰਾਉਂਗਾ ਮੈਂ ਤੇਰੇ ਨਾਲ।
ਕਹਿਣਾ ਤਾਂ ਬਹੁਤ ਸੌਖਾ ਹੁੰਦਾ, ਪਰ ਕਰਨਾ ਬਹੁਤ ਔਖਾ ਹੁੰਦਾ। ਜੇ ਕਰਕੇ ਦਿਖਾਵੇਂਗਾ ਨਾ ਤਾਂ ਮੰਨੂਗੀ।
ਲੈ ਇਹ ਕਿਹੜੀ ਗੱਲ ਆ, ਵਾਅਦਾ ਰਿਹਾ ਤੇਰੇ ਨਾਲ, ਬਹੁਤ ਜਲਦੀ ਮੇਰੇ ਘਰ ਦੇ ਆਉਣਗੇ ਤੇਰੇ ਘਰੇ, ਠੀਕ ਹੈ? ਹੁਣ ਹੱਸ ਤਾਂ ਪੈ ਮਾੜਾ ਜਾ, ਚੱਲ ਮਿਲਦੇ ਆਂ ਕੱਲ੍ਹ ਨੂੰ, ਠੀਕ ਹੈ? ਫਿਕਰਾਂ ਛੱਡ ਦੇ ਹੁਣ। ਆਹੋ ਰੱਬਾ, ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਆ। ਵਿਆਹ ਵਿਆਹ ਕਰਦੀ ਰਹਿੰਦੀ ਆ ਬੇਬੇ, ਜਿਹੇ ਜੀ ਨੂੰਹ ਭਾਲਦੀ ਸੀ ਉਹੇ ਜੀ ਲਿਆ ਕੇ ਦੇਵਾਂਗੇ ਹੁਣ। ਹੁਣ ਲੱਗਿਆ ਕਰੂ ਕੰਮ ਤੇ ਜੀ।
ਲੈ, ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਚਲ ਹਜੇ ਤਾਂ ਨਹੀਂ ਗੱਲ ਕਰਦੀ, ਕੱਲ ਨੂੰ ਦੇਖਦੀ ਹਾਂ। ਜੇ ਕੱਲ ਨੂੰ ਇਹ ਫੇਰ ਖੜੇ ਨਾ, ਫੇਰ ਇਹਦੀ ਮਾਂ ਕੋਲੇ ਦੱਸੂਗੀ। ਜੇ ਮੈਂ ਪਹਿਲਾਂ ਹੀ ਦੱਸਤਾ ਤਾਂ ਕਿਤੇ ਐਵੇਂ ਗੱਲ ਝੂਠੀ ਨਾ ਨਿਕਲ ਜੇ, ਕਿਤੇ ਮੇਰੀ ਨਾ ਗੁੱਤ ਪੱਟੀ ਜਾਵੇ। ਚੱਲ ਕੱਲ ਨੂੰ ਟਾਈਮ ਲੋਟ ਰੱਖੂ, ਕੱਲ ਨੂੰ ਪੱਕਾ ਆਊਂ।
ਇੱਕ ਤਾਂ ਗਰਮੀ ਬਹੁਤ ਆ, ਮਸਾਂ ਨਿਬੇੜ ਕੇ ਆਈ ਆ ਡੰਗਰਾਂ ਵੱਲ। ਮੈਂ ਕਹਿੰਦੀ ਹਾਂ ਫਰਸ਼ ਤੇ ਇੰਨਾ ਨਾ ਗੋਹਾ ਚੜਾਇਆ ਪਿਆ ਤੀ, ਜੇ ਕਿਤੇ ਚਾਰ ਦਿਨ ਨਾ ਆਉਂਦੀ, ਮੈਨੂੰ ਲੱਗਦਾ ਅੰਦਰੇ ਉਹਨੇ ਤਾਂ ਰੂੜੀ ਲਾ ਦੇਣੀ ਸੀਗੀ ਤੇਰੇ ਬਾਪ ਨੇ।
ਹੋਰ ਹੁਣ ਬਈ ਮੈਨੂੰ ਮੇਰੇ ਤੋਂ ਤਾਂ ਇੰਨਾ ਭਾਰੀ ਬੱਠਲ ਚੱਕਿਆ ਨਹੀਂ ਸੀ ਜਾਂਦਾ, ਮੈਂ ਕੀ ਕਰਦੀ, ਮੈਂ ਤਾਂ ਉੱਥੇ ਇਕੱਠਾ ਕਰੀ ਗਈ ਫਿਰ।
ਮੇਰੀ ਗੱਲ ਸੁਣ, ਕਹਿ ਦਿੰਦੇ ਨੇ ਨੂੰ ਤਾਂ ਤੇਰਾ ਬਾਪ ਕਹਿੰਦਾ ਲੰਘ ਜਾ ਲੰਘ ਜਾ, ਅੱਜ ਪਤਾ ਲੱਗਿਆ ਵੀ ਹੁਣ ਇੰਨਾ ਗੋਹਾ ਸਿੱਟਿਆ, ਫਿਰ ਕਹਿੰਦਾ ਲੈ, ਕਹਿੰਦਾ ਤੇਰੇ ਬਿਨਾਂ ਤਾਂ ਘਰ 'ਚ ਫਿਰ ਕੰਮ ਨਹੀਂ ਬਣਦਾ ਹੈਗਾ। ਲੜਨ ਲੱਗਿਆ ਤਾਂ ਦੇਖਦਾ ਨਹੀਂ ਹੈਗਾ ਮੇਰੇ ਨਾਲ ਪਿਓ।
ਹੂੰ, ਦੇਖ ਲੈ ਫਿਰ ਬਈ, ਉਹੀ ਲੱਗਦਾ ਬੁੜੀਆਂ ਵੀ ਨਾ ਘਰ ਨਹੀਂ ਚੱਲਦੇ ਹੁੰਦੇ।
ਮੈਂ ਤਾਂ ਐਂ ਕਹਿੰਦੀ ਸੀਗੀ ਆਪਣਾ ਮੁੰਡਾ ਜਿਹਾ ਵਿਆਹ ਕਰਾ ਲਵੇ, ਮੈਨੂੰ ਵੀ ਸੁੱਖ ਹੋ ਜਾਵੇ, ਆਹ ਬਹੂ ਆ ਜਾਵੇ।
ਵਿਆਹ ਕਰਾਉਣ ਦਾ ਨਾਂ ਲਵੇ ਜੇ ਫੇਰ ਹੀ ਐ, ਕੀ ਕਰੀਏ।
ਨਾ ਤੂੰ ਗੱਲ ਕਰਕੇ ਦੇਖ ਲੈਂਦੀ।
ਵੀਹ ਵਾਰ ਤਾਂ ਗੱਲ ਕਰ ਲਈ ਮੈਂ, ਰੋਜ਼ ਸੌ ਸੌ ਵਾਰ ਗੱਲ ਕਰਦੀ ਉਹਦੇ ਨਾਲ ਮੈਂ। ਉਹ ਤਾਂ ਕਹਿੰਦਾ ਮੈਨੂੰ ਤਾਂ ਕੁੜੀ ਇਹੋ ਜਿਹੀ ਚਾਹੀਦੀ ਹੈ ਜਿਹੜੀ ਘਰ ਦਾ ਸਾਰਾ ਕੰਮ ਕਰਦੀ ਹੋਵੇ। ਜੌਬ ਵਾਲੀ ਕੁੜੀ ਦਾ ਹੁੰਦਾ ਉਹਨੂੰ ਜਵਾਬ ਦੇ ਦਿੰਦਾ ਹੈ। ਜੇ ਕਹਿ ਦਈਏ ਕੁੜੀ ਸੋਹਣੀ ਹੈ, ਮੈਂ ਸੋਹਣੀ ਤੋਂ ਕੀ ਕਰਾਉਣਾ ਹੈ, ਮੈਂ ਐ ਕਰਾਉਣਾ ਹੈ। ਉਹਨੂੰ ਤਾਂ ਡੰਗਰ ਸਾਂਭਣ ਵਾਲੀ ਕੁੜੀ ਚਾਹੀਦੀ ਹੈ। ਅੱਜ ਕੱਲ ਡੰਗਰ ਸਾਂਭਣ ਵਾਲੀ ਕੁੜੀ ਕੌਣ ਮਿਲੂਗੀ ਉਹਨੂੰ? ਕੋਈ ਨਹੀਂ ਮਿਲਦੀ ਡੰਗਰ ਸਾਂਭਣ ਵਾਲੀ ਬਈ।
ਪੁੱਤ ਬਥੇਰੀਆਂ ਹੈਗੀਆਂ ਨੇ ਵਿਚਾਰੀਆਂ ਜਿਹੜੀਆਂ ਸਾਂਭਦੀਆਂ ਨੇ, ਘਰ ਦੇ ਕੰਮ ਕਰਦੀਆਂ ਨੇ। ਬਸ ਮੈਨੂੰ ਤਾਂ ਐਂ ਆ, ਇੱਕ ਵਾਰ ਮੰਨ ਤਾਂ ਜਾਵੇ ਵਿਆਹ ਕਰਾਉਣ ਨੂੰ।
ਐਨੀ ਉਮਰ ਲੰਘ ਜੂਗੀ ਬਈ, ਹੁਣ ਮੰਨਦਾ ਨਹੀਂ, ਫਿਰ ਉਮਰ ਲੰਘ ਜੂਗੀ, ਫਿਰ ਇਹਨੂੰ ਹੋਣਾ ਨਹੀਂ।
ਚੱਲ ਦੇਖੂੰਗੀ ਪੁੱਛ ਕੇ ਬਿਠਾ ਕੇ। ਇੱਕ ਤਾਂ ਮੈਂ ਕੀ ਕਰਾਂ ਜਦੇ ਗੱਲ ਟਾਲ ਦਿੰਦਾ, ਜੇ ਕਦੇ ਬਿਠਾਉਣੀ ਆ ਗੱਲ ਕਰਨ ਨੂੰ। ਉਹਨੂੰ ਆਈ ਨਹੀਂ ਹੈਗਾ ਵੀ ਮੈਂ ਆਪਣੀ ਮਾਂ ਨੂੰ ਕੋਈ ਸੁੱਖ ਦੇ ਦੇਵਾਂ।
ਉਹੀ ਲੱਗਦਾ ਹੈ।
ਬਥੇਰੀਆਂ ਬਈ ਕਮਾਈਆਂ ਕਰ ਲੀਆਂ, ਕੋਈ ਚੀਜ਼ ਨਹੀਂ ਛੱਡੀ, ਘਰ ਉਹ ਬਣਾਤਾ, ਬਾਕੀ ਕੰਮ ਕਾਰ ਉਹ ਵਧੀਆ, ਕਿਸੇ ਦਾ ਦੇਣਾ ਲੈਣਾ ਨਹੀਂ ਹੈਗਾ। ਹੁਣ ਆਪਣਾ ਟਾਈਮ ਨਾਲ ਵਿਆਹ ਕਰਾ ਲਵੇ, ਮੈਨੂੰ ਵੀ ਸੁੱਖ ਦੇ ਦੇਵੇ।
ਮਾਂ ਉਹੀ ਲੱਗਦਾ ਤੈਨੂੰ। ਹੁਣ ਮੈਂ ਕਿਸੇ ਦੇ ਘਰੇ ਜਾ ਕੇ ਕਿਵੇਂ ਡੰਗਰਾਂ ਦਾ ਇੰਨਾ ਕੱਲੀ ਕਰ ਲੂੰਗੀ? ਅੱਜ ਕੱਲ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਸਾਰੀਆਂ ਨੌਕਰੀ ਵਾਲੇ ਭਾਲਦੀਆਂ ਨੇ। ਹੁਣ ਜੇ ਮੈਂ ਕਹਦਾ, ਮੈਂ ਤਾਂ ਆਪ ਨੌਕਰੀ ਵਾਲਾ ਭਾਲਦੀ ਆ।
ਲੈ ਪੁੱਤ, ਤੇਰਾ ਭਾਈ ਵੀ ਤਾਂ ਕਰਦਾ ਹੀ ਆ ਕੰਮ, ਨਾਲ ਮੈਂ ਵੀ ਕਰਾਇਆ ਕਰੂੰ ਜਿੰਨੀ ਦੇਰ ਚੱਲਦੀਆਂ ਨੇ। ਅਸੀਂ ਗਾਂ ਉਹਦੇ ਸਿਰ ਤੇ ਹੀ ਰੱਖਾਂਗੇ ਵੀ ਹਾਂ ਉਹ ਤੋਂ ਕਰਾਵਾਂਗੇ, ਸਾਨੂੰ ਤਾਂ ਬਸ ਘਰ ਦੇ ਹੀ ਕੰਮ ਬਥੇਰੇ ਨੇ, ਅਸੀਂ ਤਾਂ ਮਾਂ ਪੁੱਤ ਆਪੇ ਕਰ ਲਿਆ ਕਰਾਂਗੇ ਡੰਗਰਾਂ ਦਾ।
ਅਗਲੀ ਤਾਂ ਤੁਹਾਡੀਆਂ ਪੰਦਰਾਂ ਮੱਝਾਂ ਦੇਖ ਕੇ ਡਰੀ ਜਾਊਗੀ, ਹੋਰ ਤਾਂ ਮੈਨੂੰ ਪਤਾ ਨਹੀਂ।
ਬਸ ਕੁੜੀਏ ਤੂੰ ਵੀ ਆਏ ਡੰਗਰਾਂ ਦੇ ਬਾਅਦ ਪਈ ਪਈਆਂ ਵੀ ਬਸ ਡੰਗਰ ਨਾ ਰੱਖੋ, ਡੰਗਰ ਨਾ ਰੱਖੋ।
ਆ ਗਿਆ, ਹੁਣ ਪੁੱਛ ਲਈਏ ਵਿਆਹ ਕਰਾ ਲੂਗਾ।
ਹੋਰ ਬੇਬੇ
ਬੇਬੇ ਪਹਿਲੀ ਵਾਰ ਮਿਲੀ ਹੈ।
ਹੈਂ?
ਨਾ ਪਹਿਲਾਂ ਐਂ ਦੱਸ, ਇੰਨਾ ਖੁਸ਼ ਕਾਹਤੇ ਆ?
ਨਹੀਂ, ਅੱਜ ਮੋਜ ਆ ਗਿਆ। ਹਾਂ,
ਕੋਈ ਲੈਟਰੀ ਲੱਗ ਗਈ?
ਲੈ ਉਹ ਲਾਟਰੀ ਵੀ ਲੱਗ ਗਈ ਮੰਨ ਬੇਬੇ, ਐਂ ਸੋਚ ਲਾ ਬਸ ਲੱਗਣ ਵਾਲੀ ਹੋਈ ਆ।
ਹੂੰ
ਮੈਂ ਕਿਹਾ ਇੰਨਾ ਖੁਸ਼ ਹੋਇਆ ਉਹਨਾਂ ਬਾਹਰੋਂ।
ਲੈ ਦੱਸੀ ਭੈਣੇ, ਹੁਣ ਖੁਸ਼ ਵੀ ਨਹੀਂ ਜਾ ਸਕਦੇ ਤੁਸੀਂ ਮੈਨੂੰ।
ਵੀਰੇ ਜਾ ਸਕਦੇ ਹਾਂ, ਪਰ ਅਸੀਂ ਤਾਂ ਖੁਸ਼ ਉਦੋਂ ਹੋਵਾਂਗੇ ਨਾ, ਤੇਰਾ ਖੁਸ਼ ਦਾ ਕੀ ਕਰੀਏ?
ਜਦ ਵਿਆਹ ਕਰਾਏਂਗਾ ਜਦ ਤੂੰ।
ਹਾਂ,
ਉਹ ਕੁਛ ਨਹੀਂ ਮਾਂ, ਬਸ ਇਹਨੂੰ ਤਾਂ ਉਹਦੇ ਲਾਗਾਂ ਦੀ ਹੋਈ ਪਈ ਆ।
ਪੁੱਤ ਮੈਨੂੰ ਵੀ ਨੂੰਹ ਦੀ ਹੋਈ ਪਈ ਆ, ਮੈਨੂੰ ਨੂੰਹ ਲਿਆ ਕੇ ਦੇ ਦੇ, ਮੈਂ ਵੀ ਚਾਰ ਦਿਨ ਬੈਠ ਕੇ ਰੋਟੀ ਖਾ ਲਵਾਂ, ਕੀ ਪਤਾ ਕਿੱਦਣ ਅੱਖਾਂ ਜਿਹੀਆਂ ਮੀਚ ਜੂੰਗੀ ਮੈਂ ਵੀ।
ਐ ਚੋਂ ਕੱਢ ਲੋ ਇਹ ਝਾਨੋ ਤੁਹਾਡੀ, ਹੋਰ ਹੀ ਗੱਲਾਂ ਕਰੀ ਜਾਂਦੇ ਨੇ। ਉਹ ਮਾੜਾ ਮੋਟਾ ਦੇਖ ਕਰਕੇ ਕਰਾਂਗੇ ਆਪਾਂ ਐ ਹੁਣ।
ਫਿਰ ਲਾਟਰੀ ਕਾਹਦੀ ਲੱਗ ਗਈ, ਉਹ ਵੀ ਦੱਸ ਦੇ, ਮੇਰੀ ਗੱਲ ਅਧੂਰੀ ਰਹਿ ਗਈ ਸੀ।
ਹਲੇ ਨਹੀਂ ਦੱਸਦੇ, ਜਦੋਂ ਲਾਟਰੀ ਘਰੇ ਲਿਆਂਦੀ ਨਾ ਉਦੋਂ ਪਤਾ ਲੱਗੂ ਤੁਹਾਨੂੰ।
ਲਾਟਰੀ ਘਰੇ ਲਿਆਂਦੀ? ਲਾਟਰੀ ਤਾਂ ਨਿਕਲਦੀ ਹੁੰਦੀ ਹੈ, ਫੋਨ ਕਰਕੇ ਆਪ ਲਾਉਂਦੇ ਹੁੰਦੇ ਨੇ, ਲਾਟਰੀ ਆਪ ਤਾਂ ਨਹੀਂ ਆਉਂਦੀ ਹੁੰਦੀ ਘਰੇ। ਮਾਂ
ਨਾ ਮੇਰੀ ਗੱਲ ਸੁਣ, ਮੁੰਡਾ ਬਦਲਿਆ ਬਦਲਿਆ ਜਾਂ ਨਹੀਂ ਪਿਆ?
ਬਦਲੇ ਤੇ ਬਹੁਤ ਦਿਨਾਂ ਦਾ ਪਿਆ, ਜੇ ਤੂੰ ਮਾਸੀ ਕੋਲ ਗਈ ਸੀ ਉਦੋਂ ਦਾ ਹੈਗਾ। ਤਾਂ ਦਾਲ ਦੇ ਵਿੱਚ ਕੁਛ ਕਾਲਾ ਹੀ ਹੈ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਦਾਲ ਦੇ ਵਿੱਚ ਕਾਲਾ ਹੈ ਕਿ ਦਾਲ ਸਾਰੀ ਉਹ ਕਾਲੀ ਹੈ।
ਕਿਤੇ ਦੁੱਧ ਦੱਧ ਪਾਉਣ ਜਾਂਦਾ ਕਿਸੇ ਨੇ ਇਹਨੂੰ ਕਹਿ ਤਾਂ ਨਹੀਂ ਦਿੱਤਾ ਵੀ ਜਿਹੋ ਜਿਹੀ ਕੁੜੀ ਚਾਹੁੰਦਾ ਉਹ ਜਿਹਾ ਰਿਸ਼ਤਾ ਕਰਾ ਦਿੰਨੇ ਆ।
ਹੂੰ ਕੁੜੀ ਵਾਲਾ ਚੱਕਰ ਨਹੀਂ ਹੈਗਾ, ਕੁੜੀਆਂ ਦੇ ਫਿੱਟੇ ਨਹੀਂ ਆਉਂਦੀਆਂ। ਗੱਲ ਤਾਂ ਕੋਈ ਬਈ ਦੋ ਘਰ ਹੋਰ ਲੱਗੇ ਹੋਣੇ ਦੁੱਧ ਵਾਲੇ, ਮੈਥੋਂ ਪੁੱਛ ਲਓ।
ਹੂੰ, ਬਸ ਆਹੀ ਖੁਸ਼ੀ 'ਚ ਫਿਰਦਾ ਮੈਨੂੰ ਲੱਗਦਾ, ਦੋ ਚਾਰ ਹੋਰ ਮਿਲਣੇ ਹੋਣਗੇ।
ਹਾਂ ਆਹੋ ਇਹੀ ਕੰਮ।
ਹਾਂ ਬਸ ਕੰਮ ਵਧਾਈ ਜਾਂਦਾ, ਆਈ ਨਹੀਂ ਦੇਖਦਾ ਹੈਗਾ ਵੀ ਆਪਣੀ ਮਾਂ ਨੂੰ ਕੋਈ ਸੁੱਖ ਦੇ ਦੇਵਾਂ, ਹਾਂ ਬਹੂ ਲਿਆ ਕੇ ਦੇ ਦੇਵਾਂ।
ਹਾਏ ਮੱਝ ਤਾਂ ਨਹੀਂ ਲਿਆਂਦਾ ਕਿਤੇ, ਤਾਂ ਹੀ ਕਹਿੰਦਾ ਸੀ ਜੇ ਘਰੇ ਆ ਗਈ ਉਦੋਂ ਪਤਾ ਲੱਗੂ।
ਫਿਰ ਹੋਰ ਕੀ, ਤਾਂ ਹੀ ਤਾਂ ਤੈਨੂੰ ਕਹਿਣੀ ਆ, ਤਾਂ ਹੀ ਤਾਂ ਕਹਿੰਦਾ ਘਰੇ ਆਈ ਤੇ ਪਤਾ ਲੱਗੂਗਾ।
ਏ ਰੱਬਾ,
ਚੱਲ ਤੈਨੂੰ ਤਾਂ ਕੋਈ ਦੁੱਖ ਨਹੀਂ ਪੁੱਤ, ਦੁੱਖ ਤਾਂ ਮੈਨੂੰ ਅਜੀ ਦੇ ਸਿਰ ਤੇ ਟੋਕਰਾ ਟਿਕਣਾ।
ਹਾਂ ਤੁਹਾਨੂੰ ਤਾਂ ਮਿਲੀ ਖੜੀ ਹੈ ਜਿਹਨੂੰ। ਚੰਗਾ ਮੈਂ ਗੇਟ ਭੇੜਿਆ ਵਾਂ, ਖੁੱਲਾ ਛੱਡਿਆ ਆ।
ਕੀ ਕਰਾਂ ਇਹ ਜੀ ਲਾਦ ਤਾਂ ਜਿਹੜੀ ਮੰਨਦੀ ਓ ਨਹੀਂ ਹੈਗੀ ਵੀ ਟਾਈਮ ਨਾਲ ਵਿਆਹ ਕਰਾ ਲਾ, ਕੁੜੀ ਨੂੰ ਵੀ ਵਿਆਹ ਦੂੰਗੀ ਮੈਂ ਤੇ ਮੇਰੀ ਤਾਂ ਪਿੱਠ ਮੁੱਕਲੀ ਹੋਊਗੀ। ਅਜੇ ਦੋ ਦਿਨ ਚਲੇ ਜਾ ਕਿਤੇ, ਇਹਨਾਂ ਦਾ ਕੰਜਰਖਾਨਾ ਦਾ ਬਾਪ ਜਦੇ ਕਰਕੇ ਬਹਿ ਜਾਂਦਾ। ਘਰ ਤਾਂ ਸਾਂਭ ਲਿਆ ਕਰੂਗੀ ਜੇ ਬਹੂ ਆ ਜਾਵੇ।
ਬੇ ਪੁੱਤ, ਰਾਮ ਆ ਗਿਆ।
ਹਾਂ ਮਾਂ, ਸੱਚੀ ਸ਼ਾਂਤੀ ਆ ਗਈ। ਹਾਂ
ਹੋਰ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਹੁਣ ਤਾਂ ਤੇਰੀ ਪੜ੍ਹਾਈ ਵੀ ਪੂਰੀ ਹੋਣ ਵਾਲੀ ਆ, ਹੁਣ ਤੈਨੂੰ ਨੌਕਰੀ ਮਿਲ ਜੂਗੀ, ਫਿਰ ਮੇਰੀ ਸੇਵਾ ਤਾਂ ਕਰਿਆ ਕਰੇਂਗਾ, ਕਿਤੇ ਵਿਆਹ ਕਰਾ ਕੇ ਅੱਡ ਹੋ ਕੇ ਬਹਿ ਜਾ।
ਉਹ ਮਾਂ ਕਿਹੋ ਜਿਹੀਆਂ ਗੱਲਾਂ ਕਰਦੀਆਂ।
ਹਾਂ
ਦੇਖ ਮਾਂ, ਜੇ ਤਾਂ ਘਰ ਵਾਲੀ ਆ ਗਈ ਚੰਗੀ ਤਾਂ ਇਹ ਸਮਝ ਲੈ ਵੀ ਤੇਰੀ ਦਿਨ ਰਾਤ ਸੇਵਾ ਹੋਇਆ ਕਰੂਗੀ। ਜੇ ਭਾਈ ਆ ਗਈ ਬਾਪੂ ਵਰਗੀ ਖੜੂਸ ਜੀ, ਫਿਰ ਭੁੱਲ ਜਾ ਸੇਵਾ ਨੂੰ, ਠੀਕ ਆ?
ਅੱਛਾ,
ਫਿਰ ਭਾਈ ਅਸੀਂ ਤਾਂ ਆਪਦਾ ਅੱਡ ਬਿੱਡ ਹੋ ਜਾਂਗੇ, ਤੁਸੀਂ ਆਪਦਾ ਜਿੱਥੇ ਮਰਜ਼ੀ ਰਹੀ ਜਾਓ, ਠੀਕ?
ਕੰਜਰਾ ਪਹਿਲੀ ਸੋਚੀ ਜਾਂਦਾ ਅੱਡ ਹੋ ਜਾਊਗਾ, ਉਹ ਪਤਾ ਨਹੀਂ ਹੋਊਗੀ ਕਿ ਨਾ। ਹੈ
ਉਹ ਮੈਂ ਮਜ਼ਾਕ ਕਰਦਾ।
ਕਰਦਾ ਮਜ਼ਾਕ।
ਤੈਨੂੰ ਕੀ ਲੱਗਦਾ ਮਾਂ ਤੇਰੇ ਬਿਨਾਂ ਮੈਂ ਰਹਿ ਲੂੰਗਾ?
ਮੇਰੇ ਮੇਰੇ ਤਾਂ ਦਿਲ 'ਚ ਹੌਲ ਪੈ ਗਿਆ।
ਉਹ ਮਾਂ ਤੇਰੇ ਬਿਨਾਂ ਮੈਂ ਕਿੱਥੇ ਰਹਿ ਲੂੰਗਾ, ਤੈਨੂੰ ਕੀ ਲੱਗਦਾ?
ਹਾਂ ਐ ਤਾਂ ਮੈਨੂੰ ਪਤਾ ਹੈ ਮੇਰਾ ਪੁੱਤ ਸਿਆਣਾ।
ਮਾਂ, ਮੈਂ ਨਾ ਐਂ ਕਹਿੰਦੀ ਸੀ ਕਿ ਮੇਰੇ ਕੋਲ ਨਾ ਦੋ ਕੀ ਸੂਟ ਰਹਿ ਗਏ, ਜੇ ਇੱਕ ਸੂਟ ਹੋਰ ਲਿਆ ਦੋ ਮੈਨੂੰ ਨਵਾਂ।
ਹਾਂ
ਕਿਉਂ?
ਕਿਉਂ ਮਕਲਾਵੇ ਜਾਣਾ,
ਨਾ ਮਕਲਾਬ ਤਾਂ ਕਾਹਨੂੰ ਜਾਣਾ ਮਾਂ,
ਫਿਰ ਮੇਲੇ ਜਾਣਾ?
ਸੂਟ ਨਹੀਂ ਹੈਗੇ ਸੀਗੇ, ਮੈਂ ਤਾਂ ਕਹਿੰਦੀ ਸੀਗੀ ਵੀ ਇੱਕ ਹੋਰ ਲਿਆ ਦਿੰਦੇ, ਚੱਲ ਗਰਮੀ
ਅੱਛਾ,
ਕਾਹਦੇ ਵਾਸਤੇ?
ਨਿਕਲ ਜਾਂਦੀ ਬਈ ਮੇਰੀ।
ਲਿਆ ਤੂੰ ਸੂਟ ਵਿਚਾਰੀ ਨੂੰ, ਲੈ ਫਿਰ ਕੀ ਹੁੰਦਾ?
ਕਰਨਾ ਤਾਂ ਘਰੇ ਕੰਮ ਹੈ ਫਿਰ।
ਪ੍ਰੀਤ ਨੇ ਵੀ ਕਹਿਤਾ ਮਾਂ ਹੁਣ ਤਾਂ ਵੀ ਲਿਆ ਦੋ।
ਹੂੰ ਹੂੰ
ਹੋਰ ਇੰਨਾ ਸੋਹਣਾ ਰੱਬ ਨੇ ਰੰਗ ਦਿੱਤਾ, ਪੀਲਾ ਪੀਲਾ ਸੂਟ ਉੱਪਰ ਦੀ ਪਾ ਲੈਂਦੀ ਹੈ।
ਹੂੰ ਦੇਖ ਤਾਂ ਸਹੀ ਕਿੰਨੀ ਸੋਹਣੀ ਲੱਗਦੀ ਐ, ਸ਼ਰਮੀ ਨਹੀਂ ਮੰਨਦੀ ਮੜੀ ਮੋਟੀ ਹੈ। ਤੂੰ ਨਵੇਂ ਕੱਪੜੇ ਘਰੇ ਪਾਈ ਫਿਰਦੀ ਹੈਗੀ, ਕਿਤੇ ਆਉਣ ਜਾਣ ਚ ਪੈ ਜਾਂਦੇ, ਕਿਤੇ ਲਿਜਾਨੇ ਆ ਅਸੀਂ ਤੈਨੂੰ ਨਾਲ ਉਦੋਂ ਅਬਲੀ ਤਾਂ ਸ਼ਰਮੀ ਆਉਂਦੀ ਆ।
ਫਿਰ ਮਾਂ ਇਹਦੇ 'ਚ ਮੇਰਾ ਕੀ ਕਸੂਰ ਆ ਦੱਸ, ਰੱਬ ਨੇ ਬਣਾਈ ਆ ਮੈਂ, ਤੇ ਮੇਰਾ ਵੀ ਤਾਂ ਜੀ ਕਰਦਾ ਮੈਂ ਸਾਰੇ ਕਲਰ ਪਾ ਪਾ ਕੇ ਦੇਖਾਂ।
ਉਹਦੀ ਕਹਿ ਦਿੰਦੀ ਹੈ ਮੈਂ ਰੱਬ ਨੇ ਬਣਾਈ ਆ, ਵੀ ਰੱਬ ਇਹਦਾ ਨਹੀਂ ਕਹਿੰਦਾ ਵੀ ਗੂੜੇ ਰੰਗ ਪਾ, ਫਿੱਕੇ ਰੰਗ ਤਾਂ ਪਾ ਸਕਦੀ ਆ।
ਹੂੰ ਹੂੰ ਆਹ ਦੇਖ ਲੈ ਮੁੰਡਾ ਹੁਣ ਫਿੱਕੇ ਰੰਗ ਪਾਉਂਦਾ, ਇਹਦਾ ਰੰਗ ਸਾਵਲਾ ਹੈ, ਤੇਰੇ ਵਾਂਗੂ ਥੋੜੀ ਆ ਡਾਰਕ ਡਾਰਕ ਪਾਉਂਦਾ।
ਫਿਰ ਮਾਂ ਇਹ ਵੀ ਤਾਂ ਤੁਸੀਂ ਨੀ ਲਿਆ ਕੇ ਦਿੱਤਾ ਸੀ, ਮੈਂ ਕਿਹੜਾ ਮੰਗਵਾਇਆ ਸੀਗਾ।
ਮੈਨੂੰ ਕੀ ਪਤਾ ਭੂੰਡ ਵਾਂਗੂ ਲੱਗੇਗੀ, ਤੇ ਆਂਦੀ ਕਿੱਥੇ ਪਾਪ ਲੱਗੀ ਆ ਕੀ
ਨਵੇਂ ਸੂਟ ਘਰੇ ਲਾ ਕੇ ਬਹਿ ਜਾਂਦੀ ਹੈ, ਫਿਰ ਕਹਿੰਦੀ ਮੈਨੂੰ ਸੂਟ ਲਿਆ ਕੇ ਦੇ ਦੋ ਨਵਾਂ।
ਭਈ ਹੈ ਨਹੀਂ ਹਜੇ ਸੂਟ।
ਪ੍ਰੀਤ ਹੈ ਨਹੀਂ ਸੀ ਮੇਰੇ ਕੋਲੇ, ਦੋ ਹੀ ਸੂਟ ਰਹਿ ਗਏ ਸੀਗੇ, ਫਿਰ ਇੱਕ ਧੋ ਕੇ
ਨਾ ਮੈਂ ਤੈਨੂੰ ਕਿੰਨੇ ਕਿੰਨੇ ਸੂਟ ਦਿੱਤੇ ਸੀ, ਮੈਂ ਤੈਨੂੰ ਉਹ ਨਹੀਂ ਪਾਏ ਜਾਂਦੀ।
ਉਹ ਵੀ ਪਾਉਂਦੀ ਹੁੰਦੀ ਆ ਪ੍ਰੀਤ। ਆਹੀ ਇੱਕ ਸੂਟ ਹੈ ਮੇਰੇ ਕੋਲ ਤਾਂ ਜਿਹੜਾ ਤੁਸੀਂ ਲਿਆ ਕੇ ਦਿੱਤਾ, ਬਾਕੀ ਸਾਰੇ ਤਾਂ ਤੇਰੇ ਸੀਗੇ, ਤੇਰੇ ਵਾਲੇ ਸੂਟ ਹੀ ਪਾਉਂਦੀ ਹੁੰਦੀ ਆ।
ਨਾ ਫਿਰ ਮੈਥੋਂ ਮੰਗ ਲੈ, ਮੇਰੇ ਸੂਟਾਂ ਨੂੰ ਕਿਹੜਾ ਖੱਲ ਲੱਗੀ ਆ? ਇੰਨੇ ਨਵੇਂ ਨਵੇਂ ਤੈਨੂੰ ਮੈਂ ਸੂਟ ਦਿੰਦੀ ਆ ਪਾਉਣ ਨੂੰ, ਹਾਏ ਨਖਰੇ ਕਰਦੀ ਆ, ਸਰੀਕਾ ਕਰਦੀ ਆ ਮੇਰਾ ਵੀ ਆਪ
ਹੋਰ ਨਾ
ਉਹੀ ਗੱਲ ਆ ਨਾ,
ਨਵੇਂ ਸਵਾਉਂਦੀ ਆ।
ਨਖਰੇ ਕਰੋਗੇ,
ਕੱਪੜੇ ਮਿਲਦੇ ਨੇ ਨਾ ਤਾਂ ਸਰੀਕਾ ਕਰਦੀ ਆ।
ਮੈਂ ਕੋਈ ਨਖਰੇ ਨਹੀਂ ਕਰਦੀ ਹੈਗੀ ਬਈ, ਮੈਨੂੰ ਤਾਂ ਐਂ ਸੀ ਵੀ ਚੱਲ ਇੱਕ ਸੂਟ ਹੋਰ ਹੋ ਜਾਊਗਾ ਨਵਾਂ, ਮੇ ਮੈਨੂੰ ਵੀ ਸ਼ੌਂਕ ਹੈ ਸੂਟਾਂ ਦਾ।
ਤੈਂ ਕਿੱਥੇ ਜਾਣਾ ਨਵੇਂ ਸੂਟ ਨੂੰ? ਕਿੱਥੇ ਜਾਣਾ ਤੈਨੇ? ਕਾਲਜ ਜਾਣਾ ਤੈਨੇ?
ਕਰਨਾ ਤਾਂ ਘਰੇ ਕੰਮ ਹੈਗਾ, ਲਿਆ ਦਾਂਗੇ ਇਹਦਾ ਕਰਾਂਗੇ ਨਾ ਹੁਣ।
ਜੀ।
ਮੈਂ ਜਦੋਂ ਵੀ ਨਾ ਆਪਾਂ ਕੋਈ ਚੱਜ ਦੀ ਗੱਲ ਕਰਨ ਲੱਗੇ ਨਾ, ਇਹ ਵਿੱਚ ਆ ਕੇ ਕੋਈ ਨਾ ਕੋਈ ਆਪਣੀ ਟੰਗ ਫਸਾਉਂਦੀ ਆ।
ਪਤਾ ਕਰ
ਕਿੰਨੇ ਵਾਰ ਕਿਹਾ ਨੂੰ।
ਜਾਣ ਕੇ ਆਉਂਦੀ ਆ ਆਪਣੀ ਗੱਲਾਂ 'ਚ ਟੰਗ।
ਪਤਾ ਨਹੀਂ ਕੀ ਬਿਮਾਰੀ ਹੈ ਇਹਨੂੰ।
ਜਾਂ ਕੰਮ ਕਰ ਲੈ ਹੁਣ,
ਚਲ ਕੋਈ ਨਾ ਮਾਂ, ਮੈਂ ਤਾਂ ਤੁਹਾਡੇ ਕੋਲ ਬੈਠਦੀ ਨਹੀਂ ਹੈਗੀ ਹੁਣ, ਜੇ ਇੰਨਾ ਉਹ ਕਰਦੇ ਹੋ ਮੇਰੇ ਤੋਂ।
ਜਾ ਤੂੰ ਕੰਮ ਕਰ ਲੈ, ਲਿਆਵਾਂਗੇ। ਹੂੰ, ਦੇਖਦੇ ਆ ਮੁੰਡਾ ਕਿਤੇ।
ਜੇ ਤਾਂ ਲਿਆਉਣਾ ਹੋਇਆ ਮਾਂ ਲਿਆ ਦਿਓ, ਨਹੀਂ ਤੁਹਾਡੀ ਮਰਜ਼ੀ ਹੈ।
ਉਹ ਲਿਆ ਦਾਂਗੇ ਯਾਰ।
ਚੱਲ।
ਕੋਈ ਗੱਲ ਨਹੀਂ, ਕਿਤੇ ਮੁੰਡਾ ਖੁੰਡਾ ਦੇਖਦੇ ਆ ਤੇਰੇ ਵਾਸਤੇ, ਕੋਈ ਪੜਿਆ ਲਿਖਿਆ ਜਿਹੜਾ ਤੈਨੂੰ ਲੈ ਕੇ ਜਾਊਗਾ।
ਮਾਂ ਤੇਰੇ ਦੇਖ
ਹੋਰ ਉਹਦਾ ਸੂਟ ਵੀ ਲਿਆ ਦਾਂਗੇ।
ਇਹਨੂੰ ਮਿਲੂ ਜੱਜ ਮਾਂ, ਜਿਹੜੇ ਹਿਸਾਬ ਨਾਲ ਸ਼ੱਕ ਲੈ ਉਸ ਹਿਸਾਬ ਨਾਲ ਤੈਨੂੰ ਕੁਝ ਨਹੀਂ ਮਿਲਣਾ।
ਹੂੰ, ਵੀ ਦੇਖ ਲਾਂਗੇ ਕੋਈ ਸੇਰੀ ਪਾਲੀ, ਹੋਰ ਕੀ ਹੈ।
ਹਾਂ ਮੈਨੂੰ ਤਾਂ ਆਪ ਹੀ ਲੱਗਦਾ ਵੀ ਸੀਰੀ ਭਾਈ ਲੱਭਣਾ ਪੈਣਾ ਇਹਦੇ ਵਾਸਤੇ।
ਹੂੰ, ਹੋਰ ਹੁਣ
ਜਾ ਵਗ ਜਾ, ਹੋਰ ਕਿੰਨੀ ਕੁ ਬੇਇੱਜ਼ਤੀ ਕਰਾਉਣੀ ਆ?
ਵਗ ਜਾ।
ਹੜਦ ਕੋਈ ਨਹੀਂ ਬੇਇੱਜ਼ਤੀ ਕਰਾਏ ਵਗੈਰਾ, ਸਵਾਦ ਲਾ ਲਾ ਬੇ- ਬੇਇੱਜ਼ਤੀ ਕਰਵਾਉਂਦੀ ਹੈ।
ਓ ਮਾਂ
ਹੂੰ,
ਮੈਂ ਤੇ ਪ੍ਰੀਤ ਨੇ ਇਹ ਸੋਚਿਆ ਸੀ ਇਹਦਾ ਕੋਈ ਦੇਖ ਨਾ ਰਿਸ਼ਤਾ ਜਾ, ਇਹਨੂੰ ਡੰਮ ਕੇ ਪਰਾਂ ਮਾਰ ਦੂੰ ਹੈ।
ਹਾਂ,
ਤੀਜੇ ਦਿਨ ਘਰ ਦੇ ਵਿੱਚ ਕੋਈ ਨਾ ਕੋਈ ਆਪਦਾ ਝੱਜੂ ਜੋੜਾ।
ਇਹਦੇ ਕਰਕੇ ਰੋਜ਼ ਲੜਾਈ ਪੈਂਦੀ ਹੈ।
ਬਸ ਇਹਦਾ ਕਰ ਹੀ ਦੇਵਾਂਗੇ ਹੁਣ, ਪਰਾ ਪੰਗਾ ਨਿਬੇੜ ਕੇ।
ਮੈਂ ਕਦੋਂ ਕਰੂੰਗੇ? ਮੈਨੂੰ ਤਾਂ ਇਹੀ ਗੱਲ ਸੁਣਦੇ ਨਹੀਂ ਹੋ ਗਿਆ, ਅੱਜ ਕਰਦੇ ਹੋ ਕੱਲ ਕਰਦੇ ਹੋ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੀ।
ਕਿਹਨੂੰ ਕਹੋ? ਤੇਰੇ ਬਾਪੂ ਨੂੰ ਕਹਿ।
ਮੈਂ ਉਹਨੂੰ ਕਹਿੰਦਾ ਸੋਹਣਾ ਲੱਗਦਾ, ਫੇਰ ਉਲਟਾ ਮੇਰੇ ਗੱਲ ਪਊਗਾ, ਅੱਛਾ ਤੂੰ ਸਾਡੀ ਕੁੜੀ ਨੂੰ ਕੱਢ ਕੇ ਰਾਜੀ ਕਰੋ
ਨਹੀਂ ਫਿਰ ਕਿਹਨੂੰ ਲੈ ਕਹੀਏ, ਆਪਾਂ ਵਿਚੋਲਣ ਪਾ ਲੈਂਦੇ ਵਿੱਚ।
ਉਹਨੂੰ ਕਹੂਗਾ ਤੁਸੀਂ ਤਾਂ ਜਾਣ ਕੇ ਕਰਦੇ ਹੋ,
ਵਿਚੋਲਣ ਬਾਹਰ।
ਤੂੰ ਲੱਭ ਕੋਈ।
ਲੱਭਦੀ ਆ ਮੈਂ, ਕਰਦੀ ਆ ਮੈਂ ਗੱਲ ਕਿਸੇ ਨਾਲ।
ਹੋਰ ਮੈਂ ਜਦੋਂ ਵੀ ਮੈਂ ਘਰੇ, ਮੇ- ਮੇਰਾ ਇਹੀ ਤੂੰ ਕਹਿੰਦੀ ਵੀ ਘਰੇ ਨਹੀਂ ਆਉਂਦਾ, ਇਹ ਗੱਲ ਕਰਕੇ ਮੈਂ ਘਰੇ ਨਹੀਂ ਆਉਂਦਾ ਹੈਗਾ।
ਹਾਂ, ਮੈਂ ਗੱਲ ਕਰਦੀ ਆ ਕਿਸੇ ਨਾਲ, ਕੋਈ ਬੰਦਾ ਤਾਂ ਵਿੱਚ ਪਾਉਣਾ ਹੀ ਪਊ, ਕੋਈ ਲੈ ਕੇ ਆਊਗਾ ਜਿਹੜਾ।
ਉਹ ਜੋ ਮਰਜ਼ੀ ਪਾ ਮੈਂ ਮੈਨੂੰ ਨਹੀਂ ਪਤਾ, ਇਹਨੂੰ ਕੱਢ ਉਹਨੂੰ ਕੋਲੋਂ।
ਚੱਲ ਕੋਈ ਨਹੀਂ, ਮੈਂ ਕਰਦੀ।
ਜਦੋਂ ਆਊਗੀ ਕੀ ਕਹਦੇ ਬਈ ਮੈਨੂੰ ਆ ਲਿਆ ਦੋ ਕੀ ਲਿਆ ਦੋ, ਤੂੰ ਗਾਹਾਂ ਡੀਸੀ ਲੱਗੀ ਨਾ ਤੂੰ ਹੈ।
ਉਹ ਇਹਨੂੰ ਲਿਆ ਦੇ, ਇਹਦੇ ਖਾਤਰ ਹੀ ਪੈਸੇ ਵਾਧੂ ਹੈਗੇ ਲਿਆਉਣ ਨੂੰ। ਮੈਂ ਤੂੰ
ਮੈਂ ਸਾਲਾ ਜਦੋਂ ਆਪਦਾ ਕੋਈ ਚੰਗਾ ਕੰਮ ਸੋਚਦਾ, ਮੈਂ ਹੁਣ ਆਹ ਕਰੂੰਗਾ, ਮੈਂ ਅੱਗੇ ਪੜ੍ਹਾਈ ਕਰੂੰਗਾ, ਫੇਰ ਆਪਦੀ ਵਿੱਚ
ਦੰਦਾਂ ਧਰ ਕੇ ਬਹਿ ਜਾਂਦੀ ਹੈ।
ਕੋਈ ਨਹੀਂ, ਤੁਹਾਨੂੰ ਦੋਨਾਂ ਨੂੰ ਉਹੀ ਚੀਜ਼ਾਂ ਲਿਆ ਕੇ ਦਿਆ ਕਰੂੰ ਜਿਹੜੇ ਵਿੱਚ ਘੁੱਸਦੀ ਨਾ, ਤੇਰਾ ਪਿਓ ਸੁਧਰ ਜੂ ਉਦੋਂ।
ਦੰਦਾ ਨਹੀਂ ਧਰਦੀ।
ਇਹਨੂੰ ਦੇਖ ਦੇਖ ਕੇ ਮੱਚੀ ਜਾਂਦਾ ਤੁਹਾਡੇ ਤੇ,
ਬਾਪ ਨੂੰ ਨਾ ਇਹ ਸਮਾਨ ਬਣਾ ਬਣਾ ਕੇ ਦੇ ਦਿੰਦੇ, ਕਦੇ ਕੁਛ ਦੇ ਤੱਕ ਉਹ ਆਪੀ ਚੰਬਲਦਾ ਗਾ।
ਤਾਈਓ ਤਾਂ ਚੰਬੜਿਆਗਾ।
ਹਾਂ ਬੈਠੇ ਬਿਠਾਏ ਨੂੰ ਉਹਨੂੰ ਮਿਲੀ ਜਾਂਦਾ ਗਾ, ਬਸ ਮਾੜਾ ਮੋਟਾ ਖੇਤ ਦਾ ਕੰਮ ਕਰਿਆ ਜਾਂਦਾ, ਆਖੀ ਹਾਂ ਮੈਂ ਕੰਮ ਕਰਦਾ।
ਹਾਂ, ਹੂੰ, ਤੇ ਕੰਮ ਕਰੇ ਨਾ, ਕੰਮ ਹੋਰ ਕੌਣ ਕਰਕੇ ਜਾਊਗਾ?
ਹਾਂ
ਖੇਤੀ ਵਾਲਾ ਤਾਂ ਖੇਤੀ ਦੇ ਕੰਮ ਕਰੂ।
ਹਜੇ ਉਲਟਾ ਮੇਰੇ ਨਾਲ ਗੱਲ ਪਊਗਾ, ਤੂੰ ਨਹੀਂ ਕੰਮ ਕਰਾਉਂਦਾ। ਮੈਂ ਕਿਹਾ ਕੋਈ ਨਾ ਬਾਪੂ, ਮੈਂ ਜਦੋਂ ਭਾਈ ਪੜ੍ਹਨ ਨੂੰ ਹਟਿਆ ਮੈਂ ਕੰਮ ਕਰਵਾ ਦਿਆ ਕਰੂੰਗਾ।
ਹਾਂ, ਤੂੰ ਮੈਨੂੰ ਖੇਤੀ ਚ ਲਾ ਲਾ ਕਦੇ।
ਲੋਕਾਂ ਦੇ ਮਾਪੇ ਕਹਿੰਦੇ ਨੇ ਪੜੋ, ਇਹ ਕਹਿੰਦੇ ਨੇ ਪੜ੍ਹਾਈ ਛੱਡ ਕੇ ਕੰਮ ਕਰੋ।
ਉੱਪਰ ਉਹੀ ਹੈ ਨਾ, ਅਕਲ ਦਾ ਘਾਟਾ ਨਾ।
ਹੋਰ ਇਹਦਾ ਸਰੀਕਾ ਕਰਦਾ ਪੁੱਤ ਵੀ ਇਹ ਨਹੀਂ ਪੜੀ
ਉਧਰੋਂ ਬਾਪ ਉਧਰੋਂ ਬਾਪੂ ਨੂੰ ਅਕਲ ਘੱਟ ਆ, ਗਾਹ ਰਹਿੰਦੀ ਖੁੰਦੀ ਆ ਪੱਲੇ ਪਰ ਕੀ ਹੈ।
ਪਾ ਰੱਖੀ ਹੈਗੀ।
ਹਾਂ
ਕੋਈ ਨਹੀਂ, ਇਹਦਾ ਤਾਂ ਇੰਤਜ਼ਾਮ ਛੇਤੀ ਕਰਦੀ ਆਂ ਮੈਂ, ਤੁਸੀਂ ਫਿਕਰ ਨਾ ਕਰੋ।
ਬਸ ਤੁਸੀਂ ਹੱਥ ਪੀਲੇ ਕਰਕੇ ਪਰਾਂ ਭੇਜੋ ਉਹਨੂੰ।
ਹੋਰ ਆਪਾਂ ਕਿਹੜਾ ਦਾਜ ਦੇਣਾਗਾ, ਅਸੀਂ ਤੋਰ ਦਾਂਗੇ ਇੱਕ ਵਾਰੀ, ਕਹਿ ਦਾਂਗੇ ਬਾਅਦ ਚ ਦੇਵਾਂਗੇ,
ਵਾਹ ਕਿਉਂ ਬਣੇ ਠੀਕ ਹੈ ਕਿ ਨਾ?
ਸਹੀ ਗੱਲ ਹੈ ਵੀਰੇ।
ਕਿਹੜਾ ਬਹਾਨਾ ਜਿਹਾ ਲਾ ਦਾਂਗੇ, ਬਾਅਦ ਚ ਦੇਵਾਂਗੇ, ਤੇਰਾ ਚੁੰਨੀ ਚੜਾਵਾ ਕਰਦੇ ਆ ਇਹਦਾ।
ਬਸ ਤੁਸੀਂ ਦੇਖੋ ਮੈਂ ਹਲਕਾ ਪੁਤਲਾ ਪਤਲਾ ਜਿਹਾ, ਠੀਕ ਹੈ ਨਾ?
ਹਾਂ ਕਰ ਦੇ, ਚੱਲ ਕੋਈ ਨਹੀਂ, ਚੱਲ ਪੁੱਤ ਚਾਹ ਪਾਣੀ ਪੀ ਲੈ ਕੋਈ।
ਚਲੋ ਠੀਕ ਆ।
ਹੋਰ ਕੋਈ ਨਾ, ਫਿਕਰ ਨਾ ਕਰ, ਇਹਨੂੰ ਤਾਂ ਕੱਢਦੇ ਆ ਛੇਤੀ। ਹੁਣ ਮੈਨੂੰ ਐਂ ਦੱਸ, ਕੀ ਖਾਵੇਂ ਪੀਵੇਂਗੀ?
ਕੁਛ ਨਹੀਂ ਖਾਣਾ ਮੈਂ
ਕਿਉਂ?
ਖਾ ਕੇ ਆਈ ਸੀ ਕੰਟੀਨ ਚੋਂ।
ਚਾਹ ਪਾਣੀ ਪੀ ਲੈਂਦੀ ਫਿਰ ਕੋਈ ਠੰਡਾ ਠੰਡਾ ਪੀ ਲੈ, ਪਿਆ ਹੋਣਾ ਫਰਿੱਜ 'ਚ। ਹੋਰ ਇੱਥੇ ਤਾਂ ਇਹੀ ਚੱਲੀ ਜਾਊਗਾ, ਇਹ ਤਾਂ ਰੰਡੀ ਰੋਣਾ ਮੁੱਕਦਾ ਹੀ ਨੀਗਾ। ਕਦੇ ਇਹ ਬੋਲ ਪੈਂਦੀ ਆ, ਕਦੇ ਤੇਰਾ ਪਿਓ ਬੋਲ ਪੈਂਦਾ। ਸੱਚੀ ਸਾਰਾ ਦਿਨ ਕਲੇਸ਼ ਚ ਲੰਘਦਾ, ਸਾਰਾ ਦਿਨ।
ਚਲ ਬਸ ਮਾਂ, ਤੇਰੀ ਦੁਕਾਨ ਤੇ।
ਚੱਲ ਚੰਗਾ ਪੁੱਤ, ਮੈਂ ਦੇਖਦੀ ਹਾਂ ਬਬਲੂ ਨੂੰ ਕੁਛ ਦਿੰਦੀ ਹਾਂ।
ਆ ਵਿਆਹ ਦਾ ਕਾਟ ਤੈਨੂੰ ਆਇਆ ਕਿਸੇ ਦਾ?
ਮੈਨੂੰ ਕਾਹਨੂੰ ਆਇਆ,
ਹੈਂ, ਦੇਖ।
ਇਹ ਤਾਂ ਉਹਦੇ ਵਾਲਾ ਏ, ਆ ਸਮਾਨ ਜਿਹਾ ਵਿਕਦਾ ਹੋਣਾ, ਕੋਈ ਦੁਕਾਨ ਖੁੱਲੀ ਹੋਣੀ ਆ।
ਅੱਛਾ, ਮੈਂ ਕਿਤੇ ਵਿਆਹ ਦਾ ਕਾਟ ਹੈ।
ਹਾਂ ਬਸ ਤੈਨੂੰ ਤਾਂ ਆਹੀ ਸੁਪਨੇ ਆਉਂਦੇ ਰਹਿੰਦੇ ਨੇ, ਮਾੜਾ ਮੋਟਾ ਘਰ ਵੱਲ ਵੀ ਧਿਆਨ ਦੇ ਲਿਆ ਕਰ।
ਮੈਂ ਤਾਂ ਹੁਣ ਬਿੱਡਾਂ ਤੇ ਪਿਆ ਦੀ, ਮਹਾ ਚੱਲ ਕਿਸੇ ਦਾ ਉਧਰੋਂ ਫੜਾਇਆ ਹੋਵੇ ਕਿਸੇ ਨੇ, ਆਈਆਂ ਹੋਣਾ ਸੱਤ ਅੱਠ ਦਿਨ ਲਾ ਕੇ।
ਆ ਬਸ ਮੇਰੇ ਗਏ ਤੋਂ ਬਾਅਦ ਪਹਿਲਾਂ ਤਾਂ ਐਂ ਦੱਸ ਮੁੰਡੇ ਨੂੰ ਕੀ ਹੋਇਆ,
ਮੁੰਡੇ ਨੂੰ ਕੀ ਹੋਣਾ ਸੀ, ਚੰਗਾ ਭਲਾ ਹੈ।
ਇੰਨੀ ਅੱਚ ਵੀ ਜੀ ਕਾਤੇ ਕਰੀ ਜਾਂਦਾ, ਭੱਜੂ ਭੱਜੂ ਕਰਦਾ ਸਵੇਰੇ ਦੁੱਧ।
ਦੁੱਧ ਲਾਇਆ ਲਵੇ ਪਿੰਡ ਚ ਇੱਕ ਚ ਹੋਰ ਲਾਤਾ ਮੇਰੇ ਲਿਹਾਜੀ ਨੇ ਕਿਹੜੇ।
ਉਹ ਉਹ ਤਾਂ ਮੈਨੂੰ ਵੀ ਪਤਾ ਵੀ ਲੈ
ਉਹ ਚੰਗਾ ਬਾਪੂ, ਮੈਂ ਜਾਇਆ ਮੈਂ ਦੁੱਧ ਪਾਇਆ ਮੈਂ। ਚੰਗਾ ਬੇਬੇ,
ਲੈ ਪੁੱਤ ਚਾਹ ਪਾਣੀ ਤਾਂ ਪੀ ਲਾ।
ਉਹ ਚਾਹ ਆ ਕੇ ਪੀ ਲੂੰ ਮੈਂ, ਤੁਸੀਂ ਬਣਾ ਕੇ ਰੱਖ ਲਓ ਫਿਰ ਦਿਨ।
ਪੀ ਆ ਕੁੱਟ ਮੇਰਾ ਯਾਰ ਚਾਹ ਤਾਂ ਇੰਨੀ ਕਾਹਲੀ ਕਾਹਤੋਂ ਲੱਗਿਆ ਕਰਨਾ ਹੀ, ਤੇਰੀ ਮਾਂ ਕਹਿੰਦੀ ਦੀ ਗੱਲ ਛੇੜਦੀ ਦੀ ਹੁਣ
ਉਹ ਬਾਪ
ਮੇਰੀ ਗੱਲ ਸੁਣ ਪੁੱਤ, ਅੱਗੇ ਤਾਂ ਪੀਏ ਬਿਨਾਂ ਜਾਂਦਾ ਨਹੀਂ ਚਾਹ, ਕਹਿ ਕੁੜੀ ਬਣਾ ਕੇ ਨਹੀਂ ਦੀ ਦਿੰਦੀ।
ਹੈ
ਉਹ ਨਹੀਂ ਬੇਬੇ, ਬਣਾ ਦਿੰਦੀ ਆ ਕੁੜੀ ਦਾ ਚਾਹ।
ਨਾ ਚਾਹ ਤਾਂ ਕਰਦੀ ਸੀ, ਪਤਾ ਨਹੀਂ ਕਿਉਂ ਐ ਅੱਚ ਵੀ ਜੀ ਕਰ ਹੈ
ਉਹ ਬਾਪੂ ਤੈਨੂੰ ਪਤਾ ਉੱਥੇ ਕੁੜੀ
ਕੁੜੀ
ਕੁੜੀ।
ਉਹ ਉਹ ਬੁੜੀ ਬੈਠੀ ਹੁੰਦੀ ਆ ਰਾਹ 'ਚ ਇੱਕ ਵਿਚਾਰੀ, ਉਹ ਤਾਂ ਤੁਰਿਆ ਨਹੀਂ ਜਾਂਦਾ ਬਾਪੂ। ਉਹ ਮੈਂ ਉਹਨੂੰ ਗੁਰਦੁਆਰੇ ਛੱਡਿਆ ਆਉਣਾ, ਉਹ ਚੱਲ ਦਵਾਵਾਂ ਦੇ ਦਿੰਦੀ ਆ ਸਵੇਰੇ ਸਵੇਰੇ, ਅਸੀਸਾਂ ਮਿਲ ਜਾਂਦੀਆਂ ਨੇ ਬੇਬੇ, ਸਿਆਣਿਆਂ ਦੀਆਂ ਅਸੀਸਾਂ ਚੰਗੀਆਂ ਹੁੰਦੀਆਂ ਨੇ।
ਉਹ ਫਿਰ ਛੱਡਣ ਵਾਲਾ ਕੋਈ ਹੋਰ ਹੋਊ, ਚੱਲ ਕਿਤੇ ਛੱਡਤੀ ਹੋਊ, ਐ ਕਿ ਰੋਜ਼ ਹੀ ਛੱਡੀ ਜਾਂਦਾ ਤੂੰ ਆਪਦਾ ਨੀ ਕੰਮ ਧੰਦਾ ਕਰਦਾ।
ਨਾ
ਉਹ ਰੋਜ਼ ਉਡੀਕਦੀ ਆ ਬਾਪੂ ਮੈਨੂੰ ਉਹ।
ਉਹਦੇ ਵੀ ਤਾਂ ਜਵਾਕ ਜੱਲੇ ਹੋਣਗੇ ਹੀ ਪੁੱਤ।
ਉਹ ਚੱਲ ਕੋਈ ਨਾ, ਮੈਂ ਗੁਰੂ ਘਰ ਹੀ ਛੱਡ ਕੇ ਆਉਣਾ, ਮੈਂ ਕਿਹੜਾ ਕਿਤੇ ਹੋਰ ਲੈ ਕੇ ਜਾਣਾ ਉਹਨੂੰ ਦੱਸ।
ਉਹੀ ਤਾਂ ਗੱਲ ਹੈ।
ਤੂੰ ਤਾਂ ਉਹੀ ਸ਼ੱਕ ਕਰਨ ਲੱਗ ਗਿਆ ਨਾ ਮੇਰੇ ਤੇ ਯਾਰ, ਪਤਾ ਨਹੀਂ ਕੀ ਗੱਲ ਆ।
ਲੈ ਦੱਸ, ਚੱਲ ਭਲਾ ਵੀ ਕਰ ਪੁੱਤ, ਐ ਥੋੜੀ ਆ ਵੀ ਭੁੱਖੇ ਢਿੱਡੇ ਫਿਰੀ ਜਾਣਾ। ਹੁਣ ਕਿਹੜਾ ਵੇਲਾ ਹੋ ਜਾਣਾ ਦੁੱਧ ਪਾਉਂਦੇ ਨੂੰ ਉੱਥੇ।
ਜਿਹੜੀ ਬੁੜੀ ਮੈਨੂੰ ਤਾਂ ਕੁੜੀ ਦੀ ਕਿਰਾ ਮੈਨੂੰ ਤਾਂ ਪਹਿਲਾਂ ਸਮਝ ਆਈ, ਕਦੇ ਇੱਥੇ ਗ- ਤੇਰੇ ਆਉਣ ਤੋਂ ਪਹਿਲਾਂ ਗੱਲ ਕਰਦਾ ਸੀ ਮੈਂ ਤੇ ਕੁੜੀ ਖੜੀ ਸੀ ਲਵਪ੍ਰੀਤ, ਉਦੋਂ ਵੀ ਇਹਦੇ ਮੂੰਹ ਚੋਂ ਕੁੜੀ ਨਿਕਲੀ। ਮੈਂ
ਆਹੋ ਹੁਣ ਮੇਰੇ ਕੋਲ ਤਾਂ ਗੱਲਾਂ ਕਰਦਾ ਨਾ, ਜੇ ਤੇਰੇ ਸਾਹਮਣੇ ਦੇ ਮੂੰਹ ਚੋਂ ਕੁੜੀ ਨਿਕਲਿਆ ਤੀ ਤੂੰ ਮੋੜ ਕੇ ਜਵਾਬ ਪੁੱਛ ਨਹੀਂ ਸਕਦਾ? ਆ ਹੁਣ ਵੀ ਨਹੀਂ ਤੇਤੋਂ ਪੁੱਛਿਆ, ਬਾਂਹ ਤੋਂ ਫੜ ਕੇ ਖੜਾ ਲੈਂਦਾ।
ਪੁੱਛਿਆ ਕੰਜਰ ਦਾ ਬਾਦਲ ਗਿਆ ਬਾਦਲ ਗਿਆ ਕਹਿੰਦਾ ਬੁੜੀ, ਮਹਾਂ ਚੱਲ ਜੀਭ ਕਈ ਵਾਰੀ ਉਲਟ ਜਾਂਦੀ ਆ, ਆਪਣੇ ਤੋਂ ਵੀ ਹੋ ਜਾਂਦਾ, ਇਹ ਤਾਂ ਆਹੀ ਵਾਰੀ ਤਾਂ ਨਹੀਂ ਐ ਹੁੰਦਾ ਹੁੰਦਾ।
ਮੈਂ ਇੱਕ ਗੱਲ ਕਹਾਂ, ਚੱਲ ਮੈਂ ਤਾਂ ਕਹਿੰਦੀ ਆ ਭਾਈ ਕੁੜੀ ਲੱਭ ਲਵੇ, ਚਾਹੇ ਆਪੇ ਵਿਆਹ ਕਰਾ ਲਵੇ, ਪਰ ਹੋਵੇ ਆਪਣੇ ਉਹਦੀ ਮਾੜੀ ਮੋਟੀ ਬਰਾਦਰੀ ਦੀ ਵੀ ਹੋਵੇ, ਕਿਤੇ ਹੋਰੇ ਕਰਕੇ ਇੱਥੇ ਜਲੂਸ ਕੱਢ ਕੇ ਰੱਖ ਦੇਵੇ, ਆਪਣੀ ਇੱਜ਼ਤ ਵੀ ਨਾ ਰਹੇ।
ਇਹ ਤਾਂ ਫਿਰ ਜਿਹੜਾ ਕਰਾਉਂਦਾ ਨਹੀਂ ਗੱਲ ਤਾਂ ਇਹ ਪੱਕੀ ਹੈ। ਮੈਨੂੰ ਤਾਂ ਹੁਣ ਇਹ ਵੀ ਡਰ ਆਇਆ ਕਿਤੇ ਮੇਰਾ ਸਾਲਕਣਾ ਹੋਰੇ ਨਾ ਡੋਲੀ ਜਾਂਦਾ ਹੋਵੇ ਦੁੱਧ ਵੀ ਕਿਸੇ ਪਾਸੇ ਸਹੀ ਪਾ ਕੇ ਵੀ ਆਉਂਦਾ ਹੋਣਾ ਕਿ ਨਾ ਇਹ।
ਨਾ ਧਿਆਨ ਨਹੀਂ ਰੱਖ ਸਕਦਾ ਤੇਰਾ ਪੁੱਤ ਆ ਉਹ, ਆਪ ਪੁੱਛ ਵੀ ਸਕਦਾ ਤੂੰ ਵਡਿਆ ਕੇ ਵੀ ਕੀ ਗੱਲ ਆ ਪੁੱਤ, ਤੂੰ ਟਾਈਮ ਨਾਲੇ ਲੰਘ ਜਾਨਾ, ਵੀ ਅੱਗੇ ਦਾ ਘਰੇ ਡੰਗਰ ਬੱਚੇ ਦਾ ਕੰਮ ਕਰਾ ਕੇ ਵੀ ਤੁਰਦਾ ਤੀ, ਆ ਹੁਣ ਦੱਸ ਸਾਰਾ ਕੰਮ ਪਿਆ ਲੰਘ ਵੀ ਗਿਆ ਕਿਹੜੇ ਵੇਲੇ
ਪੁੱਛਾਂਗੀ ਹੁਣ ਮੈਂ ਤਾਂ ਆਪਦੇ ਹੱਥ ਹੀ ਫਿਰ ਕਹੂਗਾ ਬਾਪੂ ਆਪਦੇ ਆਪ ਤਾਂ ਤੈਂ ਲਾਇਆਗਾ ਨਾਲ ਦੇ ਪਿੰਡ ਭੇਜਿਆ ਤੈਂ, ਮੈਂ ਤਾਂ ਪਹਿਲਾਂ ਇੱਥੇ ਇੱਥੇ ਪਾਉਂਦਾ ਹੁੰਦਾ ਸੀ ਨੇੜੇ।
ਨਾ ਆਪ ਨਹੀਂ ਪਾ ਸਕਿਆ ਫਿਰ ਦੂਏ ਪਿੰਡ।
ਆਪ ਸਕੂਟਰ ਤਾਂ ਮੈਂ ਜਾਣਦਾ ਨਹੀਂ, ਸਾਈਕਲ 'ਚ ਚਾਦਰਾ ਫਾਜੂ ਚੈਨ 'ਚ ਤੂੰ ਪੁੱਠ ਸਾਰੀ ਉਮਰ ਹੋ ਗਈ ਕਰਦੇ ਨੂੰ, ਹਜੇ ਵੀ ਕਰਦਾ ਰਹਾ।
ਆਹੋ ਨਿਆਣਾ ਏ ਨਾ, ਜੇ ਚਾਦਰਾ ਫਸ ਜੂਗਾ ਤੂੰ ਆਪ ਵੀ ਧਿਆਨ ਨਾਲ ਜਾ ਸਕਦਾ ਤੀ ਭਾਈ, ਡੋਲੀਆਂ ਟੰਗ ਆਪਣਾ ਸਾਈਕਲ ਤੇ ਚਲੇ ਜਾਇਆ ਕਰਦਾ।
ਹਾਂ ਮੈਂ ਤਾਂ ਸਮਾਂ ਇਹਨੂੰ ਕਹਿਣਾ ਵੇਚ ਪਰਾਂ ਲੈਂਦਾ ਯਾਰ, ਬਥੇਰਾ ਆਪਣਾ ਹੋਈ ਜਾਂਦਾ ਟਾਈਮ ਪਾਸ ਨਾ ਬਾਪੂ ਮੈਨੂੰ।
ਹਾਂ ਸਰਦਾ ਏ ਨਾ, ਸਰਦਾ ਏ ਤੇਰਾ, ਹਾਂ, ਹੋਰ ਕੰਮ ਕੀ ਕਰੂਗਾ?
ਹਾਂ
ਹਾਂ, ਇੱਥੇ ਨੌਕਰੀਆਂ ਤਾਂ ਮਿਲਣੋਂ ਰਹੀਆਂ।
ਮਿਲਦੀ ਕਿਉਂ ਨਹੀਂ? ਕਾਤਕ ਭਰਦੇ, ਆਪਦਾ ਧਿਆਨ ਨਹੀਂ ਦਿੰਦਾ, ਉਧਰ ਹੋਰ ਵੀ ਤਾਂ ਮੁੰਡੇ ਭਰਦੇ ਨੇ।
ਜਾਂ ਤਾਂ ਜਦ ਮੇਰੀ ਗੱਲ ਸੁਣ ਲੈ, ਜਦ ਤਾਂ ਮੁੰਡੇ ਨੂੰ ਨੌਕਰੀ ਮਿਲਣੀ ਤੀ, ਮਾੜੇ ਮੋਟੇ ਕਿਤੇ ਪੈਸੇ ਲਾ ਕੇ ਮੁੰਡੇ ਨੇ ਪੇਪਰ ਦੇਣਾ ਹੁੰਦਾ ਸੀ, ਜਾਂ ਤਾਂ ਤੂੰ ਰੋਣ ਪਿੱਟਣ ਲੱਗ ਜਾਂਦਾ ਸੀ ਮੇਰੇ ਲਵੇ ਪੈਸੇ ਨਹੀਂ।
ਨਾ ਬਾਪੂ, ਨਾ ਬਾਪੂ।
ਹੁਣ ਨਿਆਣਾ ਧੱਕੇ ਖਾਂਦਾ ਫਿਰਦਾ ਡੰਗਰਾਂ ਦੀਆਂ ਪੂੰਛਾਂ ਪੱਟਦਾ।
ਪੈਸੇ ਲੈ ਕੇ ਬਹਿ ਜਾਂਦੇ ਨੇ, ਪੈਸਿਆਂ ਨਾਲ ਕਾਹਨੂੰ ਮਿਲਦੀ ਐ? ਨਾਲੇ ਪੈਸੇ ਜਾਂਦੇ ਨੇ, ਨਾਲੇ ਨੌਕਰੀ ਨਹੀਂ ਮਿਲਦੀ ਹੈ। ਮੈਂ ਤਾਂ ਬਚਾ ਲਿਆ ਕਰ, ਥੋਤੋਂ ਬਚਣਾ ਵੀ ਨਹੀਂ।
ਬਸ ਤੈਂ ਤਾਂ ਕੰਜੂਸੀ ਕਰ ਕਰਕੇ ਆਈ ਸਾਰੀ ਉਮਰ ਕੱਢਤੀ, ਪਤਾ ਨਹੀਂ ਬਣਾਇਆ ਵੀ ਕੀ ਆ।
ਹਾਂ
ਮੇਰੀ ਗੱਲ ਸੁਣ,
ਬਣਾ ਹਾਏ ਦੇਖ, ਹਾਏ ਦੇਖਾ, ਦੇਖ ਲੈ ਬੰਗਲੇ ਵਰਗਾ ਘਰ ਬਣਾ, ਹਜੇ ਹੋਰ ਕਾਸਰ ਹੈ।
ਮੇਰੇ ਤੋਂ ਨਹੀਂ ਇੰਨਾ ਤੇਰੇ ਨਾਲ ਮਗਜ ਵੱਜਦਾ ਹੈਗਾ। ਮੁੰਡੇ ਨੂੰ ਪੁੱਛ ਲਈ ਵੜਿਆ ਕੇ ਵੀ ਕੀ ਗੱਲ ਆ, ਉਹਨਾਂ ਨਾਲ ਕਹਿ ਦਿੰਦੇ ਨੇ ਸਿਰ 'ਚ ਖੇਪ ਪਵਾ ਕੇ ਰੱਖ ਦੇਵੇ।
ਮੁੰਡੇ ਨੂੰ ਹੁਣ ਕੀ ਪੁੱਛਣਾ, ਹੁਣ ਤਾਂ ਜਿਹੜੇ ਲੱਛਣ ਲੱਗਦੇ ਨੇ ਤਾਂ ਚੜੂਗਾ ਚੰਦ। ਹੁਣ ਦੇਖ ਲੈ ਆਪਦੀ ਭਈ ਕਹੀ ਇਹਨੂੰ ਕਰ ਲੈ ਗੱਲਬਾਤ।
ਆਹੋ, ਮੈਨੂੰ ਬੋਲਣ ਜਾਣਦਾ, ਨਿਆਣਿਆਂ ਨੂੰ ਨਹੀਂ ਡਰ ਡੁਰ ਰੱਖਦਾ ਹੈਗਾ।
ਹਾਂ ਬੋਲਣ ਡਰ ਸੁਭਾਅ ਰੱਖਾਂ ਹੁਣ, ਜਦੋਂ ਮੰਨਦੀ ਨਹੀਂ, ਕਈ ਵਾਰੀ ਤਾਂ ਕਹਿਤਾ, ਹੁਣ ਕਿੱਥੋਂ ਲਈ
ਆ ਰੱਖ ਦੇ ਅੰਦਰ, ਲੋੜ ਹੋਊਗੀ ਉਹਨੂੰ ਮੁੰਡੇ ਨੂੰ, ਉਹੀ ਦੇਖੂਗਾ ਕਿ ਕੀ ਚੀਜ਼ ਆ ਆਪਣਾ ਕਿਸੇ ਉਹਦੇ ਦੋਸਤ ਦਾ ਹੋਣਾ।
ਮੈਂ ਕੀ ਲੈਣਾ ਕੁਛ ਹੋਵੇ, ਮਰਜ਼ੀ ਕਰਦੇ ਦੇਖੀ ਨੇ ਮੇਰੇ ਗਲ ਮੇਰੇ ਗਲ ਅਗੇ ਤੈਂ ਜਮਲਾ ਤਾਂ ਲੈ, ਮੈਂ ਕੀ ਜਮਲਾ ਤਾ ਉਹ।
ਦੇਖ ਲੈ ਫਿਰ, ਲੈ ਕੇ ਆਉਣ ਨੂੰ ਕਿਹਨੇ ਕਿਹਾ ਸੀ? ਜਾ ਭੱਗ ਜਾ, ਮੈਂ ਸਾਨੂੰ ਪਾਣੀ ਪਿਲਾ ਦੇ, ਮੈਂ ਆਉਣੀ ਆ ਬੰਨ ਦੂੰਗੀ।
ਹਾਂ ਲਿਆ ਦੂੰਗਾ, ਤੂੰ ਇੱਥੇ ਮਾਰੀ ਆ ਮਗ ਜਾ।
ਹਾਂ, ਸਿੱਟ ਕੇ ਲੰਘ ਗਿਆ ਹੁਣ। ਲੜਨ ਨੂੰ ਬਹੁਤ ਤੇਜ਼ ਆ, ਹਰ ਟਾਈਮ ਪਤਾ ਨਹੀਂ ਕੀ ਖਾ ਰੱਖਦਾ ਮਿਰਚਾਂ, ਜਿਹੜਾ ਲੜਨ ਨੂੰ ਇਹ ਜੀ ਕਰੀ ਜਾਂਦਾ। ਸਿੱਧੇ ਮੂੰਹ ਤਾਂ ਕਦੇ ਗੱਲੇ ਨਹੀਂ ਕਰਦਾ ਹੈਗਾ। ਦੋ ਮੈਂ ਸਾਨੂੰ ਪਾਣੀ ਨਹੀਂ ਪਿਲਾ ਸਕਦਾ, ਉਹ ਵੀ ਖੜਾ ਮੇਰੇ ਸਰਾਣੇ ਕਹੀ ਜਾਊਗਾ ਵੀ ਜੇ ਤੂੰ ਜਾਏਂਗੀ ਤਾਂ ਉੱਥੇ ਬਾੜੇ 'ਚ ਵੜੂੰਗਾ ਜਾ ਕੇ।
ਕਿਵੇਂ ਹੋ?
ਵਧੀਆ, ਆ ਜਾ ਜੱਸੀ। ਆਹ
ਹੋਰ ਘਰੇ ਠੀਕ ਸੀ ਸਾਰੇ?
ਘਰੇ ਸਾਰੇ ਵਧੀਆ, ਤੂੰ ਦੱਸ ਨਿਬੜ ਗਏ ਕੰਮ?
ਹਾਂ, ਕੰਮ ਤਾਂ ਨਿਬੜ ਗਏ ਸੀਗੇ, ਬਸ ਕੂੜਾ ਡਿੱਗਣ ਵਾਲਾ ਰਹਿੰਦਾ ਹੁੰਦਾ, ਉਹ ਡਿੱਗ ਕੇ ਆਈ ਆ ਹੁਣ।
ਚੱਲ ਵਧੀਆ, ਕੂੜੇ ਨਹੀਂ ਮਿਲਾਇਆ ਆਪਾਂ ਨੂੰ, ਸਿਰ ਭਰਤਾ ਹੀ ਸਾਰਾ ਮੇਰਾ। ਅੱਛਾ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਹੁਣ ਤਾਂ ਨਹੀਂ ਤੰਗ ਕਰਦੇ ਤੈਨੂੰ ਜ਼ਿਆਦਾ?
ਤੰਗ ਤਾਂ ਤੁਹਾਨੂੰ ਪਤਾ ਹੀ ਹੈਗਾ, ਸਾਰਾ ਦਿਨ ਹੀ ਕਰਦੇ ਰਹਿੰਦੇ ਨੇਗੇ। ਮੈਂ ਅੱਜ ਮਾਂ ਨੂੰ ਕਿਹਾ ਨਾ ਮੈਨੂੰ ਸੂਟ ਲਿਆ ਦੇ, ਮਾਂ ਮੇਰਾ ਵੀ ਜੀਅ ਕਰਦਾ ਵੀ ਨਵਾਂ ਸੂਟ ਪਾਵਾਂ, ਤੇ ਮਾਂ ਨੇ ਮਨਾ ਕਰਤਾ ਲਿਆਉਣ ਤੋਂ।
ਉਹ ਜਾ ਕਮਲੀਏ, ਸੂਟਾਂ ਦੀ ਕੀ ਗੱਲ ਕਰਦੀ ਆ ਤੂੰ? ਹੁਕਮ ਕਰ, ਸਾਰੀ ਦੁਕਾਨ ਨਾ ਰੱਖਦੀ ਤੇਰੇ ਪੈਰਾਂ 'ਚ। ਗੱਲਾਂ ਦੇਖ ਲੈ ਕਰਦੀ।
ਨਾ ਨਾ, ਸੋਤੋਂ ਥੋੜੀ ਸੂਟ ਮੰਗਵਾਉਣਾ ਹੁਣ ਮੈਂ।
ਕਿਉਂ, ਹੋਰ ਕੌਣ ਲਿਆ ਕੇ ਦਿਆ ਕਰੂ? ਮਤਲਬ ਤੂੰ ਮੇਰੀ ਗੱਲ ਨੂੰ ਗੌਲਿਆ ਨਹੀਂ ਹਨਾ?
ਕਿਹੜੀ ਗੱਲ?
ਹੱਦ ਓਏ, ਤੈਨੂੰ ਵਿਆਹ ਨੂੰ ਕਿਹਾ ਸੀ ਮੈਂ।
ਤੁਸੀਂ ਸੱਚੀ ਮੇਰੇ ਨਾਲ ਵਿਆਹ ਕਰਵਾਉਣਾ?
ਆਖੇ ਸੱਚੀ ਮੇਰੇ ਨਾਲ ਵਿਆਹ ਕਰਵਾਉਣਾ? ਕੀ ਗੱਲ, ਝੂਠਾ ਲੱਗਦਾ ਮੈਂ?
ਨਹੀਂ ਮੰਗ ਤੇ ਐਵੇਂ ਕਹਤਾ ਹੋਵੇ।
ਐਵੇਂ ਕਿਉਂ ਕਹੂੰਗਾ, ਦੱਸ ਮੈਨੂੰ। ਮੇਰੀ ਗੱਲ ਸੁਣ, ਮੈਨੂੰ ਤਾਂ ਨਾ ਨਹਾਉਣ ਦੀ ਨਾ ਧੋਣ ਦੀ, ਸਵੇਰੇ ਉੱਠਣ ਸਾਰ ਮੈਨੂੰ ਐਂ ਹੋ ਜਾਂਦਾ ਵੀ ਕਿਤੇ ਤੂੰ ਨਾ ਕੂੜਾ ਸਿੱਟ ਕੇ ਮੁੜ ਜੇ, ਨਾ ਆਪਣੇ ਕੋਲ ਕੋਈ ਫੋਨ ਆ ਵੀ ਆਪਣੀ ਕੋਈ ਗੱਲਬਾਤ ਹੋਵੇ ਵੀ ਆਪਾਂ ਇੱਕ ਦੂਜੇ ਨਾਲ ਟਾਈਮ ਲਾ ਕੇ ਆ ਜਾ ਕਰੀਏ।
ਮ- ਮੈਂ ਤਾਂ ਇਸ ਟਾਈਮ ਤੇ ਆਉਂਦੀ ਹੁੰਦੀ ਆ ਕੂੜਾ ਡੇਗਣ।
ਉਹ ਇਸੇ ਟਾਈਮ ਤੇ ਤਾਂ ਆਉਣੀ ਹੁੰਦੀ ਆ, ਮੈਂ ਨਾ ਨਾ ਲੇਟ ਹੋ ਜਾ, ਮੈਨੂੰ ਐਂ ਰਹਿੰਦਾ ਹੁੰਦਾ। ਮੈਂ ਤਾਂ ਕੱਪੜੇ ਵੀ ਨਹੀਂ ਬਦਲ ਕੇ ਆਉਂਦਾ ਹੁੰਦਾ, ਕਈ ਕਈ ਵਾਰ ਤਾਂ ਹੀ ਆ ਵੜਦਾ। ਤੇ ਮੇਰੀ ਗੱਲ ਸੁਣ, ਵਿਆਹ ਤਾਂ ਕਰਾਵੇਂਗੀ ਨਾ ਹੁਣ?
ਅੱਛਾ।
ਮੰਨ ਜਾ ਯਾਰ, ਕਿਉਂ ਐਂ ਕਰੀ ਜਾਂਦੀ ਆ?
ਸਾਡੇ ਘਰ ਦੇ ਨਹੀਂ ਮੰਨਣੇ ਹੈਗੇ।
ਮੈਂ ਸਾਰਿਆਂ ਨੂੰ ਮਨਾ ਲੂੰ, ਮੇਨ ਗੱਲ ਤੇਰੇ ਮੰਨਣ ਦੀ ਹੈ, ਕੋਈ ਮੰਨੇ ਨਾ ਮੰਨੇ, ਆਪਾਂ ਕਿਹੜਾ ਕੁਝ ਗਲਤ ਕਰਨ ਜਾ ਰਹੇ ਹਾਂ?
ਐਂ ਤਾਂ ਪਤਾ ਮੈਨੂੰ।
ਫੇਰ
ਮੈਂ ਤਾਂ ਕਰਵਾ ਲੂੰਗੀ ਵਿਆਹ ਜੇ ਸਾਡੇ ਘਰ ਦੇ ਮੰਨ ਗਏ ਤਾਂ।
ਘਰ ਦੇ ਆਪੇ ਮੰਨ ਜਾਣਗੇ, ਤੇ ਮੈਂ ਕਰਦਾ ਬੇਬੇ ਬਾਪੂ ਨਾਲ ਗੱਲ।
ਤੁਹਾਡੇ ਘਰ ਦੇ ਮੰਨ ਜਾਣਗੇ?
ਉਹ ਮੇਰੇ ਘਰ ਦੇ ਤਾਂ ਮੰਨ ਹੀ ਜਾਣਗੇ। ਨਾਲੇ ਮੇਰੀ ਗੱਲ ਸੁਣ, ਉਹਨਾਂ ਨੂੰ ਪਤਾ ਉਹਨਾਂ ਦੇ ਮੁੰਡੇ ਨੇ ਅੱਜ ਤੱਕ ਕੋਈ ਮਾੜਾ ਕੰਮ ਕਰਿਆ ਨਹੀਂ, ਤੇ ਜਿਹਦੇ ਨਾਲ ਸਾਰੀ ਜ਼ਿੰਦਗੀ ਕੱਢਣੀ ਆ, ਫਿਰ ਉਹ ਕਿਵੇਂ ਮਾੜੀ ਚੁਣੂਗਾ ਉਹ? ਮੈਂ ਉਹਨਾਂ ਨੂੰ ਸਾਰਾ ਕੁਝ ਦੱਸ ਦੇਣਾ ਜਾ ਕੇ।
ਉਹਨਾਂ ਨੂੰ ਮੈਂ ਪਸੰਦ ਨਹੀਂ ਆਉਣੀ ਹੈਗੀ।
ਉਹ ਕਿਉਂ ਪਸੰਦ ਨਹੀਂ ਆਉਣੀ?
ਮੇਰਾ ਰੰਗ ਨਹੀਂ ਪਸੰਦ ਆਉਣਾ ਉਹਨਾਂ ਦੇ। ਉਹ ਵੀ ਕਹਿਣਗੇ, ਜਦੋਂ ਮੈਨੂੰ ਸਾਰੇ ਕਹਿੰਦੇ ਨੇ ਮੈਨੂੰ ਤਾਂ ਕੋਈ ਦੇਖ ਕੇ ਵੀ ਨਹੀਂ ਰਾਜੀ ਹੈਗਾ, ਫਿਰ ਤੁਹਾਡੇ ਘਰ ਦੇ ਕਿਵੇਂ ਦੇਖ ਕੇ ਰਾਜੀ ਹੋਣਗੇ ਮੈਨੂੰ?
ਰੰਗ ਤਾਂ ਮੇਰਾ ਹੀ ਪੱਕਾ ਫਿਰ।
ਤੁਹਾਡਾ ਤਾਂ ਰੰਗ ਫਿਰ ਵੀ ਠੀਕ ਹੈਗਾ, ਪਰ ਮੇਰਾ ਤਾਂ ਬਾਲਾ ਹੀ ਕਾਲਾ ਗਾ। ਮੈਨੂੰ ਤਾਂ ਬਚਪਨ ਤੋਂ ਲੈ ਕੇ ਹੁਣ ਤੱਕ ਇਹੀ ਮਿਹਣੇ ਮਿਲਦੇ ਆਏ ਨੇ ਵੀ ਤੂੰ ਕਾਲੀ ਹੈਗੀ, ਸਾਡੇ ਮੱਥੇ ਨਾ ਲੱਗਿਆ ਕਰ।
ਉਹ ਯਾਰ ਤੂੰ ਕਿਹੜੇ ਜ਼ਮਾਨੇ 'ਚ ਜਿਉਂ ਰਹੀ ਆ? ਰੰਗ ਤਾਂ ਦੋ ਹੀ ਬਣਾਏ ਨੇ ਰੱਬ ਨੇ, ਇੱਕ ਕਾਲਾ ਇੱਕ ਗੋਰਾ, ਠੀਕ ਹੈ? ਨਾਲੇ ਮੇਰੀ ਗੱਲ ਸੁਣ, ਸੋਹਣਿਆਂ ਦੇ ਕਿਹੜਾ ਫੁੱਲ ਲੱਗੇ ਹੁੰਦੇ ਨੇ, ਠੀਕ ਹੈ? ਸਾਦਗੀ 'ਚ ਸਿੰਪਲ ਰਹਿਣ ਵਾਲਾ ਬੰਦਾ ਜ਼ਿਆਦਾ ਸੋਹਣਾ ਲੱਗਦਾ ਹੁੰਦਾ। ਤੇ ਮੈਨੂੰ ਤਾਂ ਤੂੰ ਪਹਿਲੇ ਦਿਨ ਹੀ ਪਸੰਦ ਆ ਗਈ ਸੀ, ਤੇ ਮੇਰੇ ਬੇਬੇ ਬਾਪੂ ਨੂੰ ਵੀ ਤੂੰ ਨਾਲ ਦੀ ਨਾਲ ਪਸੰਦ ਆ ਜਾਏਗੀ। ਰਹਿ ਗਈ ਮੇਰੀ ਭੈਣ, ਉਹ ਕਮਲੀ ਆ, ਉਹਨੂੰ ਤਾਂ ਇਹੀ ਚਾਅ ਚੜਿਆ ਪਿਆ ਕਿਹੜੇ ਵੇਲੇ ਮੇਰਾ ਵੀਰਾ ਵਿਆਹ ਕਰਵਾਵੇ। ਮਾੜੀ ਜੀ ਘਰੇ ਦੱਸਣ ਦੀ ਦੇਰ ਆ, ਉਹ ਤਾਂ ਨਹੀਂ ਪਤਾ ਤੇਰੇ ਘਰੇ ਬੈਠੇ ਹੋਣ ਜਾਂਦਿਆਂ ਨੂੰ। ਉਹ ਤਾਂ ਉਹਦੀ ਆ ਜਾਣਗੇ ਰਿਸ਼ਤਾ ਲੈ ਕੇ।
ਚਲੋ ਕਰਕੇ ਦੇਖ ਲਓ ਗੱਲ, ਜੇ ਤੁਹਾਡੇ ਘਰ ਦੇ ਮੰਨਦੇ ਨੇ ਤਾਂ ਮੈਂ ਤਾਂ ਤਿਆਰ ਹਾਂ।
ਬਸ ਫਿਰ ਮੈਂ ਕਰਦਾ ਬੇਬੇ ਬਾਪੂ ਨਾਲ ਗੱਲ, ਠੀਕ ਹੈ?
ਠੀਕ ਹੈ।
ਚੱਲ ਠੀਕ ਆ, ਮਿਲਦੇ ਆਂ ਕੱਲ੍ਹ ਨੂੰ ਫਿਰ।
ਚਲ ਠੀਕ ਹੈ, ਤੁਸੀਂ ਵੀ ਵਗ ਜਾਓ, ਕਿਤੇ ਕੋਈ ਦੇਖ ਵੀ ਨਾ ਲਵੇ ਆਪਾਂ ਨੂੰ।
ਉਹ ਚੱਲ ਕੋਈ ਨਾ, ਦੇਖ ਲੈਣ ਦੇ, ਹੁਣ ਤਾਂ ਵਿਆਹ ਕਰਾਉਣਾ ਆਪਾਂ। ਚੱਲ ਠੀਕ ਆ, ਚਾਹ ਪਾਣੀ ਪੀ ਲਿਆ ਕਰ ਟਾਈਮ ਤੇ ਜਾ ਕੇ, ਕੰਮਾਂ 'ਚ ਨਾਲ ਉਲਝੀ ਰਿਹਾ ਕਰ।
ਠੀਕ ਹੈ।
ਚੰਗਾ, ਮਿਲਦੇ ਆਂ ਸਵੇਰੇ।
ਚੰਗਾ।
ਬਾਗ ਜਾ ਕੇ ਨਾਲ ਹੀ ਜਾਣਾ।
ਜਾਨੀ ਆ ਬਸ, ਤੁਸੀਂ ਵਗ ਜਾਓ ਪਹਿਲਾਂ।
ਠੀਕ ਹੈ।
ਹਾਂ ਲੈ, ਇਹਨਾਂ ਦਾ ਤਾਂ ਨਾ ਰੋਜ਼ ਦਾ ਹੀ ਕਿੱਤਾ ਹੋ ਗਿਆ। ਅੱਜ ਤਾਂ ਇਹਦੀ ਮਾਂ ਕੋਲੇ ਜਾਨੀ ਆ ਮੈਂ, ਪੱਕਾ ਦੱਸਦੀ ਆ ਵੀ ਭਾਈ ਇਹ ਤਾਂ ਰੋਜ਼ ਜਾ ਕੇ ਇੱਥੇ ਕਿਹੜਾ ਗੋਹਾ ਸਿੱਟਣ ਜਾਂਦੀ ਆ ਇਹ। ਇਹ ਤਾਂ ਖੜਖੜ ਉੱਥੇ ਗੱਲਾਂ ਕਰਦੀ ਆ ਮੋਟਰਸਾਈਕਲ ਵਾਲੇ ਮੁੰਡੇ ਨਾਲ, ਨਾਲੇ ਕਰਦੀਆਂ ਮੋਟਰਸਾਈਕਲ ਵਾਲੇ ਮੁੰਡੇ ਦਾ ਪਤਾ ਕੌਣ ਆ ਇਹ, ਕਿੱਥੋਂ ਆਉਂਦਾ। ਜਾਨੀ ਆ ਇਹਦੀ ਮਾਂ ਕੋਲੇ।